ਜੇ ਰੇਟਿੰਗ ਕਰਨੀ ਹੋਵੇ 10 ਚੋਂ ਕਿੰਨੇ ਨੰਬਰ?
10 ਆਫ 10।
10 ਚੋਂ ਕਿੰਨੇ ਨੰਬਰ ਦੋ?
10 ਤੋਂ 11 ਦਵਾਂਗੇ ਜੀ।
ਹਾਂਜੀ, 11, ਇੰਨੇ ਮਤਲਬ ਖੁਸ਼ ਹਾਂ।
ਹਾਂਜੀ।
10 ਚੋਂ ਕਿੰਨੇ ਨੰਬਰ ਦੋ?
10 over 10।
ਉਹ 10 ਤੋਂ 15 ਨੰਬਰ ਦਊਂਗਾ ਮੈਡਮ।
10 ਤੋਂ 10 ਹੀ ਹੈ ਜੀ।
10 ਚੋਂ ਮੈਂ 10 ਤੋਂ ਉੱਪਰ ਹੀ ਦੇ ਸਕਦੀ ਹਾਂ।
10 ਤੋਂ ਉੱਪਰ ਹੀ।
ਹਾਂ, ਕਿਉਂ ਜਿਸ ਤਰ੍ਹਾਂ ਮੇਰੀ ਪੋਜੀਸ਼ਨ ਸੀ, ਮੈਂ ਸਾਲ ਇੱਕਦਮ ਮੰਜੇ ਤੇ ਰਹੀ ਹਾਂ।
ਸੀ।
ਮੈਨੂੰ ਕਮਰ ਦਰਦ ਦੀ ਪ੍ਰੋਬਲਮ ਸੀ।
ਅੱਛਾ ਜੀ, ਹੁਣ ਠੀਕ ਆ?
ਹੁਣ 6-7 ਮਹੀਨੇ ਹੋ ਗਏ ਦਵਾਈ ਖਾਧੀ ਹੈ, ਬਿਲਕੁਲ ਠੀਕ ਆ।
ਫਿਰ ਮੈਂ ਲਗਾਤਾਰ 6 ਮਹੀਨੇ ਮੈਡੀਸਨ ਲਈ, ਮੈਨੂੰ ਕਾਫੀ ਇੰਪਰੂਵਮੈਂਟ ਲੱਗਣ ਲੱਗੀ। ਹੁਣ ਮੇਰੀ ਇੱਕ ਦੋ ਵਿਜ਼ਿਟਾਂ ਰਹਿ ਗਈਆਂ ਵਾ, ਬਟ ਇਹ ਹੈ ਕਿ ਹੁਣ ਮੈਂ ਬਿਲਕੁਲ ਠੀਕ ਆ। ਹਾਂਜੀ, ਸਹੀ ਗੱਲ ਤਾਂ ਦੱਸਾਂ, ਇੱਥੇ ਕੋਈ ਇੰਜੈਕਸ਼ਨ ਨਹੀਂ ਦਿੰਦੇ, ਕੋਈ ਆਪਰੇਟ ਨਹੀਂ ਕਰਦੇ। ਇਹਨਾਂ ਦੀ ਮੈਡੀਸਨ ਦੇ ਵਿੱਚ ਹੀ ਇੰਨੀ ਕੁ ਮੈਂ ਦੱਸ ਸਕਦੀ ਹਾਂ ਕਿ ਚਮਤਕਾਰੀ ਉਹ ਹੈ ਕਿ ਮੇਰਾ ਇੱਕ ਫਾਲਤੂ ਰੁਪਿਆ ਵੀ ਵੇਸਟ ਨਹੀਂ ਹੋਇਆ ਇਹਨਾਂ ਦੇ ਇੱਥੇ ਆ ਕੇ। ਮਤਲਬ ਕਿ ਮੈਨੂੰ ਬਹੁਤ ਹੀ ਬੈਨੀਫਿਟ ਦਿੱਤਾ ਇਹਨਾਂ ਦੀ ਮੈਡੀਸਨ ਨੇ।
ਕੀ ਦਿੱਕਤ ਸੀ?
ਕਮਰ ਪੇਨ।
ਅੱਛਾ ਜੀ, ਬੈਕ ਪੇਨ ਸੀਗੀ ਹਨਾ। ਕਿੰਨੀ ਦੇਰ ਤੋਂ ਪਰੇਸ਼ਾਨੀ ਆ ਤੁਹਾਨੂੰ?
5-6 ਸਾਲ ਤੋਂ ਸੀਗੀ।
ਅੱਛਾ, 5-6 ਸਾਲ ਤੋਂ ਤੁਸੀਂ ਪਰੇਸ਼ਾਨ।
ਜਿਸ ਤਰ੍ਹਾਂ ਦਵਾਈ ਲੈ ਲੈਣੀ ਕਿਸੇ ਮੈਡੀਕਲ ਵਗੈਰਾ ਤੋਂ, ਉਸ ਤਰ੍ਹਾਂ ਖਾਂਦੀ ਰਹੀ। ਫਿਰ ਇੱਕ ਦੋ ਵਾਰ ਹਸਪੀਟਲ ਵੀ ਲੈ ਕੇ ਗਿਆ ਬੱਚਾ, ਤਾਂ ਉੱਥੋਂ ਉਹਨਾਂ ਨੇ ਕਿਹਾ ਆਪਰੇਟ ਇੰਨੀ
ਮਤਲਬ ਆਪਰੇਸ਼ਨ ਦੱਸਦੇ ਸੀ ਜਿੱਥੇ ਜਾਂਦੇ ਸੀ।
ਆਏ, ਪਰ ਪਹਿਲਾਂ ਇੱਕ ਦੋ ਦਿਨ ਲੱਗੇ, ਫਿਰ 15 ਕੁ ਦਿਨ ਬਾਅਦ ਮਤਲਬ ਆਰਾਮ ਆਉਣ ਲੱਗ ਗਿਆ।
ਅੱਛਾ, 15 ਦਿਨ ਦੇ ਵਿੱਚ ਹੀ?
ਹਾਂ, ਪਰ ਇਹੀ ਦਵਾਈ ਪਰ ਸਾਨੂੰ ਆਰਾਮ ਹੈ। ਮੈਂ ਤਾਂ ਇਹੀ ਕਹੂੰਗੀ ਵੀ ਦੇਖੋ, ਇੱਕ ਵਾਰ ਤੁਸੀਂ ਵਿਸ਼ਵਾਸ ਕਰਕੇ ਦੇਖੋਗੇ ਕਿ ਕੀ ਪਤਾ ਤੁਸੀਂ ਵੀ ਮੇਰੇ ਵਾਂਗੂ ਠੀਕ ਹੋ ਜਾਓ।
ਉਸ ਤੋਂ ਬਾਅਦ ਮੈਨੂੰ ਬੈਕ ਪੇਨ ਬਹੁਤ ਜ਼ਿਆਦਾ, 3-4 ਸਾਲ ਮੈਨੂੰ ਬਹੁਤ ਜ਼ਿਆਦਾ ਰਹੀ ਹੈ ਬੈਕ ਪੇਨ। ਮੈਂ ਬਹੁਤ ਜ਼ਿਆਦਾ ਡਾਕਟਰਾਂ ਤੇ ਗਈ ਹਾਂ, ਬਹੁਤ ਜ਼ਿਆਦਾ ਪੈਸਾ ਖਰਚ ਕੀਤਾ, ਬਟ ਮੈਨੂੰ ਕਿਤੋਂ ਵੀ ਕੋਈ ਫਰਕ ਨਹੀਂ ਪੈ ਰਿਹਾ ਸੀਗਾ। ਤੇ
ਤੇ ਡੀਲਿੰਗ ਕਿਵੇਂ ਲੱਗੀ ਤੁਹਾਨੂੰ ਇੱਥੇ ਦੇ ਸਟਾਫ ਦੀ ਜਾਂ ਸਾਰੇ ਡਾਕਟਰ?
ਦੇਖੋ, ਸਟਾਫ ਦੀ ਡੀਲਿੰਗ ਵਧੀਆ ਹੋਵੇ ਤਾਂ ਤਾਂ ਹੀ ਪੇਸ਼ੈਂਟ ਇੱਥੇ ਟਿਕਦਾ ਹੈ। ਡਾਕਟਰ ਅੱਛੇ ਹੋਣ, ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਅੱਛਾ ਹੋਵੇ ਤਾਂ ਹੀ ਪੇਸ਼ੈਂਟ ਆਂਦਾ। ਅੱਧਾ ਠੀਕ ਤੇ ਪੇਸ਼ੈਂਟ ਉਦੋਂ ਹੀ ਹੋ ਜਾਂਦਾ ਜਦੋਂ ਡਾਕਟਰ ਨੇ ਵਧੀਆ ਤਰੀਕੇ ਨਾਲ ਟਰੀਟ ਕਰਦੇ ਨੇ, ਹਨਾ।
ਸਹੀ ਨਹੀਂ ਹੋ ਸਕਦੇ ਜਾਂ ਲੌਂਗ ਟਾਈਮ ਚੱਲੂਗਾ, ਤੁਸੀਂ ਇੰਨਾ ਟਾਈਮ ਕੋਰਸ ਕਰਨਾ, ਕੁਛ ਏਦਾਂ ਦਾ ਤਾਂ ਨਹੀਂ ਕਿਹਾ?
ਹਾਂ, ਮੈਨੂੰ ਬਹੁਤ ਡਾਕਟਰਾਂ ਨੇ ਡਰਾਇਆ ਸੀਗਾ ਜੀ, ਤੁਹਾਡਾ ਆਪਰੇਸ਼ਨ ਹੋਊਗਾ ਜੀ, ਤੁਹਾਨੂੰ ਸਾਲ ਤੁਸੀਂ ਉੱਠ ਨਹੀਂ ਸਕਦੇ। ਤੇ ਬਹੁਤ ਵਧੀਆ ਮੈਡਮ ਨੇ ਕੋਈ ਮੈਨੂੰ ਆਪਰੇਟ ਨਹੀਂ ਦੱਸਿਆ, ਕੋਈ ਕੁਝ ਨਹੀਂ, ਸਿਰਫ ਦਵਾਈਆਂ ਦਿੱਤੀਆਂ ਔਰ ਹੁਣ ਬਿਲਕੁਲ ਮੈਂ ਸਹੀ ਹਾਂ।
ਚਾਹੇ ਮਰਦ ਆਫਿਸ ਦੇ ਵਿੱਚ ਬੈਠ ਕੇ ਸਾਰਾ ਦਿਨ ਕੰਮ ਕਰਦੇ ਹੋਣ, ਚਾਹੇ ਬੀਬੀਆਂ ਆਪਣੇ ਘਰਾਂ ਦੇ ਵਿੱਚ ਬੈਠ ਕੇ ਆਪਣੇ ਬਾਲ ਬੱਚਿਆਂ ਨੂੰ ਸਾਂਭਦੀਆਂ ਨੇ, ਪਰ ਇੱਕ ਵਾਰ ਜਦੋਂ ਤੁਹਾਡਾ ਸਰੀਰ ਥੱਕ ਜਾਂਦਾ ਹੈ, ਸਰੀਰ ਦੇ ਵਿੱਚ ਦਰਦ ਸ਼ੁਰੂ ਹੁੰਦਾ ਹੈ, ਸਭ ਤੋਂ ਵੱਡੀ ਸਮੱਸਿਆ ਹੋ ਜਾਂਦੀ ਹੈ ਬੈਕ ਪੇਨ। ਬੈਕ ਪੇਨ ਨੇ ਲੋਕਾਂ ਨੂੰ ਇੰਨਾ ਕੁ ਸਤਾ ਦਿੱਤਾ ਹੁੰਦਾ ਹੈ ਕਿ ਲੋਕ ਇੱਕ ਟਾਈਮ ਨਿਰਾਸ਼ ਹੋ ਜਾਂਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਹੁਣ ਅਸੀਂ ਕਦੇ ਠੀਕ ਨਹੀਂ ਹੋਣਾ। ਇਸ ਦੇ ਨਾਲ ਹੀ ਪਰ ਹੁਣ ਤੁਹਾਨੂੰ ਦੱਸ ਦਈਏ ਕਿ ਅਸੀਂ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਪਹੁੰਚੇ ਹੋਏ ਹਾਂ। ਉੱਥੇ ਅਸੀਂ ਮਰੀਜ਼ਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਜ਼ੁਬਾਨੀ ਸੁਣਾਂਗੇ ਕਿ ਉਹਨਾਂ ਨੂੰ ਕਿਵੇਂ ਆਰਾਮ ਮਿਲਿਆ ਹੈ, ਕਿਵੇਂ ਉਹਨਾਂ ਦਾ ਦਰਦ ਠੀਕ ਹੋਇਆ, ਕਿਵੇਂ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਦਾ ਚਮਤਕਾਰ ਹੋਇਆ। ਯਾਨੀ ਕਿ ਬਹੁਤ ਵਾਰ ਤੁਸੀਂ ਸੁਣਿਆ ਹੋਊਗਾ, ਪਰ ਅੱਜ ਅਸੀਂ ਜ਼ੁਬਾਨੀ ਸੁਣਾਵਾਂਗੇ ਲੋਕਾਂ ਦੇ ਕਿ ਕਿਵੇਂ ਉਹਨਾਂ ਦੇ ਇਲਾਜ ਹੋਏ ਨੇ, ਕਿਵੇਂ ਉਹ ਠੀਕ ਹੋਏ ਨੇ। ਚਲੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਅਸੀਂ ਲੁਧਿਆਣੇ ਤੋਂ, ਸ਼ਿਮਲਾਪੁਰੀ।
ਅੱਛਾ ਜੀ, ਕੀ ਦਿੱਕਤ ਸੀ?
ਮੈਨੂੰ ਕਮਰ ਦਰਦ ਦੀ ਪ੍ਰੋਬਲਮ ਸੀ।
ਅੱਛਾ ਜੀ, ਹੁਣ ਠੀਕ ਆ?
ਹਾਂਜੀ, ਹੁਣ ਠੀਕ ਹੈ।
ਫਿਰ ਕਦੋਂ ਤੋਂ ਤੁਸੀਂ ਦਵਾਈ ਲੈਣੀ ਸ਼ੁਰੂ ਕੀਤੀ ਹੈ?
ਸਾਨੂੰ ਹੋ ਗਏ 6-7 ਮਹੀਨੇ ਹੋ ਗਏ।
ਅੱਛਾ, 6-7 ਮਹੀਨੇ ਹੋ ਗਏ ਆ ਹਨ।
ਹਾਂ, ਵੈਸੇ ਪਰੇਸ਼ਾਨ 3 ਸਾਲ ਤੋਂ ਸੀਗੇ, ਹੁਣ 6-7 ਮਹੀਨੇ ਹੋ ਗਏ ਦਵਾਈ ਖਾਧੀ ਹੈ, ਬਿਲਕੁਲ ਠੀਕ ਆ।
ਕਿਹਨੇ ਦੱਸਿਆ ਸੀ ਤੁਹਾਨੂੰ ਡਾਕਟਰ ਸ਼ਾਰਦਾ?
ਮੈਂ ਫੇਸਬੁੱਕ 'ਚ ਦੇਖਿਆ ਸੀ।
ਅੱਛਾ, ਫੇਸਬੁੱਕ ਤੇ ਦੇਖਿਆ ਸੀਗਾ।
ਹਾਂਜੀ।
ਤੇ ਕਈ ਵੇਲੇ ਹੁੰਦਾ ਨਾ ਕਿ ਜਦੋਂ ਫੇਸਬੁੱਕ ਵਗੈਰਾ ਤੇ ਕੋਈ ਐਡ ਹੁੰਦੀ ਹੁੰਦੀ ਨਾ, ਕਈ ਵੇਲੇ ਯਕੀਨ ਨਹੀਂ ਹੁੰਦਾ ਕਿ ਲੱਗਦਾ ਫਰਾਡ ਜਾਂ ਝੂਠ ਨਾ ਹੋਵੇ।
ਫੇਸ ਹਾਂਜੀ, ਉਹ ਤਾਂ ਹੈਗਾ ਵਾ, ਪਰ ਯਕੀਨ ਕੀਤਾ, ਆਏ, ਠੀਕ ਹੋਏ। ਹਾਂਜੀ।
ਤੇ ਫਿਰ ਕਈ ਵਾਰ ਡਾਕਟਰ ਇਹ ਵੀ ਕਹਿੰਦੇ ਆ ਕਿ ਆਪਰੇਸ਼ਨ ਵਗੈਰਾ ਹੋਊਗਾ ਜਾਂ ਕਈ ਡਰਾ ਦਿੰਦੇ ਹੁੰਦੇ ਆ ਕਿੱਦਾਂ, ਫਿਰ ਇੱਥੇ ਦਵਾਈ ਖਾ ਕੇ ਤੁਸੀਂ ਠੀਕ ਹੋ ਗਏ, ਤੁਹਾਨੂੰ ਚਮਤਕਾਰ ਨਹੀਂ ਲੱਗਦਾ ਕੁਛ?
ਹਾਂਜੀ, ਉਹ ਤਾਂ ਚਮਤਕਾਰ ਸੀਗਾ ਹੀ। ਹਾਂਜੀ, ਆਪਰੇਸ਼ਨ ਵਗੈਰਾ ਤਾਂ ਇੱਥੇ ਵੀ ਨਹੀਂ ਕਿਹਾ ਸੀਗਾ, ਵੈਸੇ ਥੋੜੀ ਪ੍ਰੋਬਲਮ ਸੀ ਜੋ ਠੀਕ ਹੋ ਗਈ, ਜ਼ਿਆਦਾ ਪ੍ਰੋਬਲਮ ਸੀਗੀ ਨਹੀਂ। ਹਾਂਜੀ।
ਤੇ ਹੁਣ ਬਿਲਕੁਲ ਠੀਕ ਹੈ, ਮਤਲਬ ਕੋਈ ਤੁਹਾਨੂੰ ਬੈਠਣ ਜਾਂ ਉੱਠਣ 'ਚ ਕੋਈ ਦਿੱਕਤ ਪਰੇਸ਼ਾਨੀ?
ਨਹੀਂ, ਹੁਣ ਕੋਈ ਦਿੱਕਤ ਨਹੀਂ ਹੈਗੀ ਬੈਠਣ ਉੱਠਣ 'ਚ। ਹਾਂਜੀ, ਬਿਲਕੁਲ ਠੀਕ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਮੈਂ ਦੁੱਗਰੀ ਤੋਂ, ਲੁਧਿਆਣਾ ਫਰੋਮ। ਹਾਂਜੀ।
ਕੀ ਦਿੱਕਤ ਸੀ?
ਮੈਨੂੰ ਬੈਕ ਪੇਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ।
ਅੱਛਾ ਜੀ।
ਹਾਂਜੀ।
ਤੇ ਫਿਰ ਇਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੈਕ ਪੇਨ ਦੀ ਪ੍ਰੋਬਲਮ?
ਮੈਨੂੰ ਤਾਂ 2-3 ਸਾਲ ਤੋਂ ਕਾਫੀ ਜ਼ਿਆਦਾ ਬੈਕ ਪੇਨ ਪ੍ਰੋਬਲਮ ਸੀਗੀ ਤੇ ਮੈਨੂੰ ਬੱਚਿਆਂ ਦਾ ਵੀ ਸਕੂਲ ਛੱਡ ਕੇ ਆਉਣਾ, ਲੈ ਕੇ ਆਉਣਾ ਜਾਣਾ ਬਹੁਤ ਟਫ ਲੱਗਦਾ ਸੀਗਾ ਤੇ ਉੱਦਾਂ ਵੀ ਘਰ ਦੇ ਡੇਲੀ ਰੂਟੀਨਸ ਵਗੈਰਾ ਦੇ ਵਿੱਚ ਵੀ ਕਾਫੀ ਪ੍ਰੋਬਲਮ ਆਉਂਦੀ ਸੀਗੀ।
ਅੱਛਾ ਜੀ।
ਤੇ ਫਿਰ ਮੇਰੀ ਫਰੈਂਡ ਨੇ ਹੀ ਦੱਸਿਆ ਸੀ ਮੈਨੂੰ ਕਿ ਤੂੰ ਇੱਕ ਵਾਰੀ ਡਾਕਟਰ ਸ਼ਾਰਦਾ ਦੇ ਵਿਜ਼ਿਟ ਕਰਕੇ ਦੇਖ। ਤੇ ਫਿਰ ਮੈਂ ਆਈ, ਫਿਰ ਉਹਨਾਂ ਨੇ ਮੈਨੂੰ ਮਤਲਬ ਕਿ ਮੈਡੀਸਨ ਵਗੈਰਾ ਜਿਹੜੀ ਦਿੱਤੀ ਮੈਨੂੰ, 15-20 ਦਿਨ ਜਿਹੜੀ ਮੈਂ ਮੈਡੀਸਨ ਖਾਧੀ, ਥੋੜ੍ਹਾ ਇੰਪਰੂਵਮੈਂਟ ਸੀਗੀ। ਫਿਰ ਮੈਨੂੰ ਇਹਨਾਂ ਨੇ ਕੰਟੀਨਿਊ ਮੈਡੀਸਨ ਲੈਣ ਲਈ ਕਿਹਾ। ਫਿਰ ਮੈਂ ਲਗਾਤਾਰ 6 ਮਹੀਨੇ ਮੈਡੀਸਨ ਲਈ, ਮੈਨੂੰ ਕਾਫੀ ਇੰਪਰੂਵਮੈਂਟ ਲੱਗਣ ਲੱਗੀ। ਹੁਣ ਮੇਰੀ ਇੱਕ ਦੋ ਵਿਜ਼ਿਟਾਂ ਰਹਿ ਗਈਆਂ ਵਾ, ਬਟ ਇਹ ਹੈ ਕਿ ਹੁਣ ਮੈਂ ਬਿਲਕੁਲ ਠੀਕ ਆ। ਹਾਂਜੀ, ਤੇ ਮੈਂ ਆਪਣਾ ਘਰ ਦਾ ਹਰ ਕੰਮ ਵੀ ਵਧੀਆ ਤਰੀਕੇ ਨਾਲ ਕਰ ਲੈਂਦੀ ਹਾਂ ਕਿ ਮੈਨੂੰ ਬਹੁਤ ਹੀ ਰਿਲੈਕਸ ਮਤਲਬ ਕਿ ਲੱਗਿਆ ਕਾਫੀ ਜ਼ਿਆਦਾ।
ਕੋਈ ਥੈਰੇਪੀ ਵਗੈਰਾ ਵੀ ਕਰਵਾਉਂਦੇ ਆ ਕੋਈ ਜਾਂ ਕਿਹੜਾ ਮੈਡੀਸਨ ਹੀ ਮਤਲਬ ਉਹ ਤੁਹਾਡਾ ਕੰਮ ਕਰਦੀ ਹੈ ਸਾਰਾ?
ਹਾਂ। ਨਹੀਂ, ਐਕਚੁਅਲੀ ਤਾਂ ਮੈਡੀਸਨ ਹੀ ਬਹੁਤ ਹੀ ਬੈਸਟ ਹੈ। ਸਹੀ ਗੱਲ ਤਾਂ ਦੱਸਾਂ, ਇੱਥੇ ਕੋਈ ਇੰਜੈਕਸ਼ਨ ਨਹੀਂ ਦਿੰਦੇ, ਕੋਈ ਆਪਰੇਟ ਨਹੀਂ ਕਰਦੇ। ਇਹਨਾਂ ਦੀ ਮੈਡੀਸਨ ਦੇ ਵਿੱਚ ਹੀ ਇੰਨੀ ਕੁ ਮੈਂ ਦੱਸ ਸਕਦੀ ਹਾਂ ਕਿ ਚਮਤਕਾਰੀ ਉਹ ਹੈ ਕਿ ਤੁਸੀਂ ਮੈਡੀਸਨ ਇੱਕ ਵਾਰੀ, ਮੈਂ ਤਾਂ ਆਪਣੇ ਸਾਰੇ ਫਰੈਂਡ ਸਰਕਲਸ ਨੂੰ ਜਾਂ ਜੋ ਵੀ ਮੇਰੇ ਡੀਅਰ ਐਂਡ ਨੀਅਰ ਵਨ ਹੈਗੇ ਆ, ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗੀ ਕਿ ਇੱਕ ਵਾਰੀ ਤੁਸੀਂ ਮੈਡੀਸਨ ਹੀ ਲੈ ਕੇ ਦੇਖੋ ਤੇ ਤੁਸੀਂ ਖੁਦ ਦੇਖੋਗੇ ਰਿਜ਼ਲਟ। ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕਿਸੇ ਥੈਰੇਪੀ ਜਾਂ ਕਿਸੇ ਇੰਜੈਕਸ਼ਨ ਜਾਂ ਫਿਰ ਕਿਸੇ ਰਿਪੋਰਟ ਸਕੈਨਾਂ ਵਗੈਰਾ ਤੇ ਕਿਸੇ ਦੀ ਵੀ ਚੀਜ਼ ਦੀ ਨੀਡ ਪਊਗੀ।
ਨਹੀਂ ਤਾਂ ਕਈ ਵਾਰ ਡਾਕਟਰ ਕਹਿੰਦੇ ਨੇ ਨਾ ਹੋਰਾਂ ਥਾਂ ਤੇ ਜਾ ਕੇ ਤੁਹਾਨੂੰ ਜੀ ਆਪਰੇਟ ਦੀ ਲੋੜ ਹੈ, ਬਹੁਤ ਵੱਡੀ ਸਮੱਸਿਆ ਹੈ, ਜਾਂ ਡਰਾ ਦਿੰਦੇ, ਕਈ ਵੇਲੇ ਪੇਸ਼ੈਂਟ ਡਰ ਜਾਂਦਾ ਆ।
ਬਿਲਕੁਲ ਬਿਲਕੁਲ ਡਰਾ ਦਿੰਦੇ ਆ, ਬਟ ਇਹ ਹੈ ਕਿ ਦੇਖੋ, ਹਰ ਕਿਸੇ ਆਪਣੇ ਆਪਾਂ ਜਿੱਦਾਂ ਹੁਣ ਮੈਂ ਵੀ ਪਹਿਲਾਂ ਕਿੰਨੇ ਡਾਕਟਰਾਂ 'ਤੇ ਗਈ ਸੀਗੀ ਮੈਡੀਸਨ ਵਗੈਰਾ ਲਈ, ਉਹਨਾਂ ਨੇ ਵੀ ਮੈਨੂੰ ਇੱਦਾਂ ਐਕਸਰੇ ਵਗੈਰਾ ਕਰਵਾਏ, ਕਾਫੀ ਜ਼ਿਆਦਾ ਮੇਰੇ ਕਾਫੀ ਪੈਸੇ ਵੀ ਵੇਸਟ ਹੋ ਗਏ ਸੀਗੇ। ਬਟ ਇਹ ਹੈ ਕਿ ਫਿਰ ਉਹਨਾਂ ਨੇ ਐਕਸਰੇ ਉਕਸਰੇ ਦੇਖ ਕੇ ਮੈਡੀਸਨ, ਪਰ ਉਹੀ ਐਕਸਰੇ ਜਦੋਂ ਮੈਂ ਇਹਨਾਂ ਕੋਲ ਲੈ ਕੇ ਆਈ ਸੀਗੀ ਤੇ ਇਹਨਾਂ ਨੇ ਦੇਖੋ ਐਕਸਰੇ ਦੇਖੇ, ਫਿਰ ਇਹਨਾਂ ਨੇ ਦੁਬਾਰਾ ਇੱਕ ਵਾਰ ਮੇਰੇ ਟੈਸਟ ਕਰਵਾਏ, ਉਸੇ ਟੈਸਟਾਂ 'ਤੇ ਇਹਨਾਂ ਨੇ ਮੈਨੂੰ ਮੈਡੀਸਨ ਦਿੱਤੀ। ਅੱਜ ਮੈਂ ਬਿਲਕੁਲ ਠੀਕ ਹਾਂ ਕਿ ਮੇਰਾ ਇੱਕ ਫਾਲਤੂ ਰੁਪਈਆ ਵੀ ਵੇਸਟ ਨਹੀਂ ਹੋਇਆ ਇਹਨਾਂ ਦੇ ਇੱਥੇ ਆ ਕੇ। ਮਤਲਬ ਕਿ ਮੈਨੂੰ ਬਹੁਤ ਹੀ ਬੈਨੀਫਿਟ ਦਿੱਤਾ ਇਹਨਾਂ ਦੀ ਮੈਡੀਸਨ ਨੇ।
ਮਤਲਬ ਤੁਸੀਂ ਸੈਟੀਸਫਾਈਡ ਹੋ ਨਾ?
ਬਿਲਕੁਲ, ਫੁੱਲੀ ਮੈਂ ਸੈਟਿਸਫਾਈਡ ਹਾਂ ਇਹਨਾਂ ਦੀ ਮੈਡੀਸਨ ਤੋਂ ਤੇ ਮੈਂ ਬਿਲਕੁਲ ਬਿਲਕੁਲ, ਔਰ ਮੈਂ ਆਪਣੇ ਸਾਰੇ ਹੀ ਮੈਂ ਕਹਿ ਰਹੀ ਹਾਂ ਕਿ dear and near one and ਜੋ ਮੇਰੇ ਫਰੈਂਡ ਸਰਕਲ ਹੈ, ਮੇਰੇ ਬ੍ਰਦਰ ਸਿਸਟਰ ਹੈ, ਸਭ ਨੂੰ ਮੈਂ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਇੱਕ ਵਾਰੀ ਡਾਕਟਰ ਸ਼ਾਰਦਾ ਤੇ ਜ਼ਰੂਰ ਵਿਜ਼ਿਟ ਕਰੋ ਔਰ ਇੱਥੋਂ ਮੈਡੀਸਨ ਲੈ ਕੇ ਦੇਖੋ, ਤੁਹਾਨੂੰ ਜ਼ਰੂਰ ਫਰਕ ਲੱਗੂਗਾ।
ਉਹਨਾਂ ਨੂੰ ਰਿਕਮੈਂਡ ਕਰਦੇ ਹੋ?
ਜਿੱਦਾਂ ਮੈਂ ਠੀਕ ਹੋਈ ਹਾਂ, ਉੱਦਾਂ ਤੁਸੀਂ ਵੀ ਠੀਕ ਹੋਵੋਗੇ।
ਜੇ ਰੇਟਿੰਗ ਕਰਨੀ ਹੋਵੇ ਦੱਸ ਦਿਓ ਕਿੰਨੇ ਨੰਬਰ?
10 ਆਫ 10।
ਇੰਨੇ ਸੈਟੀਸਫਾਈਡ ਹੋ?
ਯੈਸ, ਬਿਲਕੁਲ, ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
Star road Lohara.
ਅੱਛਾ ਜੀ, ਕੀ ਦਿੱਕਤ ਸੀ?
ਕਮਰ ਪੇਨ।
ਅੱਛਾ ਜੀ, ਬੈਕ ਪੇਨ ਸੀਗੀ ਹਨਾ। ਕਿੰਨੀ ਦੇਰ ਤੋਂ ਪਰੇਸ਼ਾਨੀ ਆ ਤੁਹਾਨੂੰ?
5-6 ਸਾਲ ਤੋਂ ਸੀਗੀ।
ਅੱਛਾ, 5-6 ਸਾਲ ਤੋਂ ਤੁਸੀਂ ਪਰੇਸ਼ਾਨ।
ਜਿਸ ਤਰ੍ਹਾਂ ਦਵਾਈ ਲੈ ਲੈਣੀ ਕਿਸੇ ਦੇ ਮੈਡੀਕਲ ਵਗੈਰਾ ਤੋਂ, ਉਸ ਤਰ੍ਹਾਂ ਖਾਂਦੀ ਰਹੀ। ਫਿਰ ਇੱਕ ਦੋ ਵਾਰ ਹਸਪੀਟਲ ਵੀ ਲੈ ਕੇ ਗਿਆ ਬੱਚਾ, ਤਾਂ ਉੱਥੋਂ ਉਹਨਾਂ ਨੇ ਕਿਹਾ ਆਪਰੇਟ, ਇੰਨੀ
ਮਤਲਬ ਆਪਰੇਸ਼ਨ ਦੱਸਦੇ ਸੀ ਜਿੱਥੇ ਜਾਂਦੇ ਸੀ।
ਇੰਨੀ ਇਨਕਮ ਹੈ ਨਹੀਂ ਸੀ ਬੇਟੇ ਦੀ ਕਿ ਮਤਲਬ ਆਪਰੇਟ ਕਰਵਾ ਸਕਾਂ। ਫਿਰ ਇੱਕ ਸਾਲ ਮੈਂ ਮੰਜੇ ਤੇ ਮੇਥੇ ਦੇਖੇ ਵੀ ਬੱਚੇ ਇੰਨਾ ਪਰੇਸ਼ਾਨ ਸੀਗਾ ਕਿ ਬਾਥਰੂਮ ਪਜਾਮਾ ਵੀ ਮੇਰਾ ਉੱਪਰ ਉਹਨੂੰ ਕਰਨਾ ਪੈਂਦਾ ਸੀਗਾ। ਫਿਰ ਮੇਰੀ ਸਮਧਣ ਆਈ, ਉਹ ਕਹਿੰਦੀ ਵੀ ਦੀਦੀ ਇੰਨਾ ਵੀ ਉਹਨਾਂ ਦਾ ਚੱਲ ਰਿਹਾ ਵਾ ਵੀ ਸ਼ਾਰਦਾ ਮੈਡਮ ਦਾ, ਵੀ ਇੱਕ ਵਾਰ ਜਾ ਕੇ ਤਾਂ ਦੇਖੋ। ਤਾਂ ਮੈਂ ਕਿਹਾ ਮੈਂ ਨਹੀਂ ਹੁਣ ਕਿਤੇ ਜਾਣਾ, ਵੀ ਕਾਫੀ ਦੇਰ ਹੋ ਗਈ ਮੈਨੂੰ।
ਮਤਲਬ ਭਰੋਸਾ ਉੱਠ ਗਿਆ ਸੀ ਤੁਹਾਡਾ।
ਮੈਂ ਕਾਫੀ ਧੱਕੇ ਖਾ ਲਏ, ਹੁਣ ਨਹੀਂ ਜਾਣਾ ਹੈਗਾ। ਕਹਿੰਦੀ ਨਹੀਂ, ਜਾ ਕੇ ਦੇਖੋ ਤੁਸੀਂ। ਆਏ, ਪਰ ਪਹਿਲਾਂ ਇੱਕ ਦੋ ਦਿਨ ਲੱਗੇ, ਫਿਰ 15 ਕੁ ਦਿਨ ਬਾਅਦ ਮਤਲਬ ਆਰਾਮ ਆਉਣ ਲੱਗ ਗਿਆ।
ਅੱਛਾ, 15 ਦਿਨ ਦੇ ਵਿੱਚ ਹੀ?
ਹਾਂ, 15 ਦਿਨ ਦੇ ਵਿੱਚ ਮਤਲਬ ਮਾੜਾ ਮਾੜਾ ਆਰਾਮ ਜਦੋਂ ਆਉਣ ਲੱਗ ਗਿਆ ਨਾ, ਫਿਰ ਬੇਟਾ ਕਹਿੰਦਾ ਮੰਮੀ ਜਿੱਥੇ ਥੋੜਾ ਆਰਾਮ ਆਇਆ ਉੱਥੇ ਜ਼ਿਆਦਾ ਵੀ ਆਏਗਾ, ਤੁਸੀਂ ਇੱਥੋਂ ਹੀ ਦਵਾਈ ਲਓ।
ਦਵਾਈ ਫਿਰ ਮਹਿੰਗੀ ਤਾਂ ਨਹੀਂ ਲੱਗੀ?
ਨਹੀਂ, ਫਿਰ ਮਹਿੰਗੀ ਸਸਤੀ ਨਹੀਂ ਦੇਖੀ ਹੈਗੀ।
ਮਤਲਬ ਅਸਰ ਹੋਇਆ ਤੁਹਾਨੂੰ?
ਹਾਂ, ਫਿਰ ਦਵਾਈ ਲਈ, ਫਿਰ ਉਹਦੇ ਨਾਲ ਬਹੁਤ ਫਰਕ ਪਿਆ।
ਫਿਰ ਇਹਨਾਂ ਨੇ ਆਂਦੇ ਤਾਂ ਨਹੀਂ ਕਹਿਤਾ ਕਿ ਤੁਹਾਡਾ ਆਪਰੇਸ਼ਨ ਹੋਣਾ ਆ ਜਾਂ ਤੁਹਾਨੂੰ ਡਰਾਇਆ ਹੋਵੇ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਇਹ ਹੈ ਕਿ ਦੂਸਰਾ ਬੰਦਾ ਇਹ ਹੋ ਜਾਂਦਾ ਕਿ ਅਸੀਂ ਦਵਾਈ ਲੈ ਕੇ ਆਰਾਮ ਆ ਜਾਊਗਾ ਸਾਨੂੰ ਇਹਨਾਂ ਤੋਂ। ਫਿਰ ਦਵਾਈ ਲਈ ਆਰਾਮ ਆਇਆ ਮਤਲਬ ਹੁਣ ਤਾਂ।
ਤੁਸੀਂ ਰੈਗੂਲਰ ਖਾ ਰਹੇ ਹੋ ਦਵਾਈ?
ਹਾਂਜੀ, ਹੁਣ ਮੇਰੇ ਥੋੜੇ ਜਿਹੇ ਕਹਿ ਰਹਿ ਗਏ ਬਸ, ਉਹ ਜ਼ਿਆਦਾ ਨਹੀਂ।
ਪਰ ਕਈ ਵਾਰ ਲੋਕ ਇਦਾਂ ਹੁੰਦਾ ਨਾ, ਕੋਈ ਉਹਨਾਂ ਨੂੰ ਲੱਗਦਾ ਕਿ ਆਯੁਰਵੈਦਿਕ ਵਾਲੀਆਂ ਗੱਲਾਂ ਹੀ ਹੁੰਦੀਆਂ ਵਾ, ਭੱਜ ਜਾਂਦੇ, ਲੋਕਾਂ ਨੂੰ ਲੱਗਦਾ ਕਿ ਫਰਾਡ ਹੋਣਗੇ ਹਨਾ।
ਲੱਗਦਾ ਸੀ। ਦੇਖੋ, ਜਦੋਂ ਤੱਕ ਅਸੀਂ ਕਹਿੰਦੇ ਕਿਸੇ ਚੀਜ਼ ਨੂੰ ਯੂਜ਼ ਨਹੀਂ ਕਰਦੇ ਨਾ, ਜਦ ਤੱਕ ਸਾਨੂੰ ਨਹੀਂ ਪਤਾ ਲੱਗਦਾ। ਅਸੀਂ ਵੀ ਨਹੀਂ ਵਿਸ਼ਵਾਸ ਕਰਦੇ ਸੀ, ਕੋਈ ਕਹਿੰਦਾ ਸੀ, ਅਸੀਂ ਕਹਿੰਦੇ ਨਹੀਂ ਜਾਣਾ ਹੈਗਾ। ਫਿਰ ਵੀ ਇੰਨਾ ਚਿਰ ਹੋ ਗਿਆ ਦਿਖਾਉਂਦਿਆਂ ਨੂੰ, ਆਰਾਮ ਤਾਂ ਆਉਂਦਾ ਨਹੀਂ ਹੈਗਾ। ਪਰ ਜਦੋਂ ਇੱਥੋਂ ਆ ਕੇ 15 ਦਿਨ ਬਾਅਦ ਥੋੜਾ ਥੋੜਾ ਰਿਲੀਫ ਮਿਲਣ ਲੱਗਿਆ ਨਾ, ਉਸ ਤੋਂ ਬਾਅਦ ਵਿਸ਼ਵਾਸ ਬਣ ਗਿਆ।
ਮਤਲਬ ਹੁਣ ਜੇ ਵਿਸ਼ਵਾਸ ਕੀਤਾ ਤਾਂ ਤੁਹਾਨੂੰ ਇਹ ਨਹੀਂ ਲੱਗਾ ਕਿ ਟਾਈਮ ਵੇਸਟ ਕੀਤਾ?
ਬਿਲਕੁਲ ਨਹੀਂ। ਮੈਂ ਉਹ ਸਮਝਣ ਨੂੰ ਕਹਿ ਰਹੀ ਹਾਂ ਮੈਂ ਕਿ ਮੇਰੇ ਵਾਸਤੇ ਤੁਸੀਂ ਰੱਬ ਹੋ। ਉਹ ਕਹਿੰਦੇ ਨਹੀਂ ਸ਼ਾਰਦਾ ਮੈਮ, ਮੈਂ ਕਿ ਨਹੀਂ, ਪਹਿਲੇ ਤੁਸੀਂ ਹੋ ਕਿ ਤੁਸੀਂ ਮਤਲਬ ਮੈਨੂੰ ਉੱਥੇ ਲੈ ਕੇ ਗਏ ਤਾਂ ਮੈਂ ਦਵਾਈ ਲਈ, ਅੱਜ ਮੈਂ ਤੁਰਨ ਫਿਰਨ ਜੋਗੀ ਹੈਗੀ ਹੈ।
ਕਿਸੇ ਕਿਸਮ ਦਾ ਫਰਾਡ ਵਗੈਰਾ ਤਾਂ ਨਹੀਂ ਲੱਗਾ ਕਿ ਕੋਈ ਐਵੇਂ ਹੀ ਗੱਲਾਂ 'ਚ ਲੈਂਦੇ ਆ ਜਾਂ ਝੂਠ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਇਹ ਤਾਂ ਜਦੋਂ ਕਹਿੰਦੇ ਜਦ ਤੱਕ ਅਸੀਂ ਕਿਤੇ ਜਗ੍ਹਾ ਤੇ ਜਾਵਾਂਗੇ ਨਹੀਂ, ਦਵਾਈ ਲਵਾਂਗੇ ਨਹੀਂ, ਸਾਨੂੰ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਇਹ ਸਹੀ ਹੈ ਕਿ ਗਲਤ ਹੈ। ਇਹ ਜੱਜਮੈਂਟ ਨਹੀਂ ਕਰਨੀ ਚਾਹੀਦੀ। ਅਸੀਂ ਲਈ ਦਵਾਈ ਪਰ ਸਾਨੂੰ ਆਰਾਮ ਹੈ। ਮੈਂ ਤਾਂ ਇਹੀ ਕਹੂੰਗੀ ਵੀ ਦੇਖੋ, ਇੱਕ ਵਾਰ ਤੁਸੀਂ ਵਿਸ਼ਵਾਸ ਕਰਕੇ ਦੇਖੋਗੇ ਕਿ ਕੀ ਪਤਾ ਤੁਸੀਂ ਵੀ ਮੇਰੇ ਵਾਂਗੂ ਠੀਕ ਹੋ ਜਾਓ। ਅੱਜ ਮੈਂ ਤੁਰਦੀ ਫਿਰਦੀ, ਕਿੱਥੇ ਮੇਰਾ ਬੇਟਾ ਮੈਨੂੰ ਬਾਥਰੂਮ ਤੱਕ ਲੈ ਕੇ ਜਾਂਦਾ ਸੀ।
ਅੱਛਾ, ਹੁਣ ਮਤਲਬ ਖੁਦ ਸਾਰਾ ਕੰਮ ਕਰ ਲੈਂਦੇ ਹੋ?
ਕਰ ਲੈ।
10 ਚੋਂ ਕਿੰਨੇ ਨੰਬਰ ਦਵੋਗੇ?
10 ਚੋਂ ਮੈਂ 10 ਤੋਂ ਉੱਪਰ ਹੀ ਦੇ ਸਕਦੀ ਹਾਂ।
10 ਤੋਂ ਉੱਪਰ ਹੀ?
ਹਾਂ, ਕਿਉਂ ਜਿਸ ਤਰ੍ਹਾਂ ਮੇਰੀ ਪੋਜੀਸ਼ਨ ਸੀ, ਮੈਂ ਸਾਲ ਇੱਕਦਮ ਮੰਜੇ ਤੇ ਰਹੀ ਹਾਂ। ਉਸ ਸਾਲ ਜਿਹੜਾ ਬੰਦਾ ਮੰਜੇ ਤੇ ਰਿਹਾ ਹੋਵੇ, ਉਹਦੇ ਵਾਸਤੇ ਬਹੁਤ ਜ਼ਿਆਦਾ ਰੱਬ ਨਾਲੋਂ ਵੱਧ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਮੈਂ ਜਨਤਾ ਨਗਰ ਤੋਂ।
ਅੱਛਾ ਜੀ, ਕੀ ਦਿੱਕਤ ਸੀ?
ਮੈਨੂੰ ਬੈਕ ਪੇਨ ਦੀ ਪ੍ਰੋਬਲਮ ਸੀ।
ਬੈਕ ਪੇਨ ਦੀ, ਠੀਕ ਹੈ ਜੀ। ਕਿੰਨੀ ਦੇਰ ਤੋਂ ਪਰੇਸ਼ਾਨ ਸੀਗੇ?
ਮੇਰੇ ਐਕਚੁਅਲੀ ਨਾ ਮੇਰੇ 3 ਸਿਜ਼ੇਰੀਅਨ ਹੋਏ ਸੀਗੇ। ਉਸ ਤੋਂ ਬਾਅਦ ਮੈਨੂੰ ਬੈਕ ਪੇਨ ਬਹੁਤ ਜ਼ਿਆਦਾ 3-4 ਸਾਲ ਮੈਨੂੰ ਬਹੁਤ ਜ਼ਿਆਦਾ ਰਹੀ ਹੈ ਬੈਕ ਪੇਨ। ਮੈਂ ਬਹੁਤ ਜ਼ਿਆਦਾ ਡਾਕਟਰਾਂ ਤੇ ਗਈ ਹਾਂ, ਬਹੁਤ ਜ਼ਿਆਦਾ ਪੈਸਾ ਖਰਚ ਕੀਤਾ, ਬਟ ਮੈਨੂੰ ਕਿਤੋਂ ਵੀ ਕੋਈ ਫਰਕ ਨਹੀਂ ਪੈ ਰਿਹਾ ਸੀਗਾ। ਤੇ ਬਸ ਫਿਰ ਇਦਾਂ ਹੀ ਮੈਨੂੰ ਮੇਰੇ ਫਰੈਂਡ ਸੀਗੇ, ਉਹਨਾਂ ਨੇ ਦੱਸਿਆ ਸ਼ਾਰਦਾ ਹਸਪੀਟਲ ਦਾ।
ਤੇ ਯਕੀਨ ਹੋ ਗਿਆ ਸੀ?
ਦੇਖੋ, ਪਤਾ ਕੀ ਹੈ, ਜਦੋਂ ਅਸੀਂ ਦੂਸਰੀਆਂ ਅਦਰ ਮੈਡੀਸਨ ਖਾਂਦੇ ਹਾਂ ਨਾ, ਉਹਦੇ ਨਾਲ ਸਾਨੂੰ ਸਾਈਡ ਇਫੈਕਟ ਬਹੁਤ ਹੁੰਦਾ ਵਾ। ਜਿਹੜਾ ਇਹ ਮੈਡੀਸਨ ਹੈ, ਸਾਨੂੰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਮੈਂ ਕਿਹਾ ਅਸੀਂ ਚਲੋ ਜਿੱਥੇ ਇੰਨੀ ਦਵਾਈ ਖਾਧੀ ਹੈ, ਇੱਕ ਵਾਰੀ ਹੋਰ ਸਹੀ। ਅਸੀਂ ਫਿਰ ਇੱਧਰ ਆਏ ਹਾਂ ਤੇ ਜਿਸ ਤਰ੍ਹਾਂ ਸ਼ਾਰਦਾ ਮੈਮ ਨੇ ਸਾਡਾ ਟ੍ਰੀਟਮੈਂਟ ਕੀਤਾ, ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਡੀਲ ਕੀਤਾ, ਕੁਝ ਉਹਨਾਂ ਨੇ ਐਕਸਰਸਾਈਜ਼ ਵਗੈਰਾ ਮੈਨੂੰ ਦੱਸੀਆਂ ਸੀਗੀਆਂ, ਉਹ ਮੈਂ ਕੀਤੀਆਂ ਤੇ ਕੁਝ ਖਾਣ ਪੀਣ ਤੋਂ ਪਰਹੇਜ਼ ਦੱਸਿਆ ਸੀ ਉਹਨਾਂ ਨੇ, ਉਹ ਮੈਂ ਕੀਤਾ ਪੂਰਾ ਪ੍ਰੋਪਰ ਵੇ ਨਾਲ। ਮੈਡੀਸਨ ਲਿੱਤੀ, 20 ਦਿਨ ਮੈਂ ਮੈਡੀਸਨ ਲਿੱਤੀ, ਮੈਨੂੰ ਫਰਕ ਨਜ਼ਰ ਆਉਣ ਲੱਗ ਗਿਆ ਮਤਲਬ।
20 ਦਿਨਾਂ ਦੇ ਵਿੱਚ ਹੀ?
ਹਾਂਜੀ, 20 ਡੇਜ਼ 'ਚ ਮੈਨੂੰ ਫਰਕ ਨਜ਼ਰ ਆਉਣ ਲੱਗ ਗਿਆ। ਨਹੀਂ ਤੇ ਮੈਂ ਪਹਿਲੇ ਮਤਲਬ ਆਪਣੇ ਬੱਚਿਆਂ ਨੂੰ ਸੰਭਾਲਣਾ, ਉਹਨਾਂ ਦੀ ਟੇਕ ਕੇਅਰ ਕਰਨਾ, ਮੈਨੂੰ ਬਹੁਤ ਪ੍ਰੋਬਲਮ ਆਉਂਦੀ ਸੀਗੀ। ਘਰ ਦੇ ਕੰਮ ਮੇਰੇ ਹਸਬੈਂਡ ਕਰਦੇ ਸੀਗੇ, ਜੌਬ ਵੀ ਕਰਦੇ ਸੀ, ਘਰ ਆ ਕੇ ਉਹ ਘਰ ਦਾ ਕੰਮ ਵੀ ਕਰਦੇ ਸੀਗੇ। ਬਹੁਤ ਜ਼ਿਆਦਾ ਸਾਨੂੰ ਪ੍ਰੋਬਲਮ ਆਉਂਦੀ ਸੀ ਉੱਠਣ ਬੈਠਣ 'ਚ, ਬਹੁਤ ਜ਼ਿਆਦਾ ਪ੍ਰੋਬਲਮ ਆਉਣ ਲੱਗ ਗਈ। ਮੈਨੂੰ ਇੱਕਦਮ ਇਹ ਲੱਗਿਆ ਕਿ ਮੇਰੀ ਜ਼ਿੰਦਗੀ ਖਤਮ ਹੋ ਗਈ, ਮਤਲਬ ਇੰਨੀ ਜ਼ਿਆਦਾ ਪੇਨ ਹੋਣ ਲੱਗ ਗਈ ਸੀ ਮੇਰੇ। ਪਰ ਮੈਨੂੰ ਇੱਥੇ 20 ਦਿਨਾਂ 'ਚ ਮੈਨੂੰ ਰਿਲੀਫ ਮਿਲਣ ਸ਼ੁਰੂ ਹੋਇਆ, ਮਤਲਬ ਸਟਾਰਟਿੰਗ ਹੋਈ, ਲੇਕਿਨ ਹੌਲੀ ਹੌਲੀ ਮਤਲਬ ਮੈਨੂੰ 3-4 ਮਹੀਨੇ ਮੈਂ ਮੈਡੀਸਨ ਖਾਧੀ ਹੈ ਤੇ ਮੈਂ ਬਿਲਕੁਲ ਠੀਕ ਹੋ ਗਈ ਹਾਂ। ਹੁਣ ਮੈਂ ਘਰ ਦਾ ਸਾਰਾ ਕੰਮ ਵੀ ਖੁਦ ਕਰਦੀ ਹਾਂ, ਬੱਚਿਆਂ ਨੂੰ ਸਕੂਲ ਛੱਡਣਾ, ਲਿਆਉਣਾ, ਸਾਰਾ ਕੰਮ ਟੋਟਲੀ ਘਰ ਦਾ।
ਇਹਨਾਂ ਨੇ ਆਂਦੇ ਜਦੋਂ ਤੁਸੀਂ ਆਏ, ਇਹਨਾਂ ਨੇ ਨੀ ਤੁਹਾਨੂੰ ਕਿਹਾ ਕਿ ਆਪਰੇਟ ਕਰਨਾ ਜਾਂ ਡਰਾਇਆ ਵਗੈਰਾ ਕੁਝ?
ਨਹੀਂ, ਇਹਨਾਂ ਨੇ ਆਪਰੇਟ ਨਹੀਂ ਦੱਸਿਆ ਸੀ। ਇਹਨਾਂ ਨੇ ਕਿਹਾ ਸੀਗਾ ਕਿ ਦੇਖੋ, ਮੈਡੀਸਨ ਪ੍ਰੋਪਰ ਵੇ ਨਾਲ ਖਾਣੀ ਪਏਗੀ, ਸੈਕੰਡਲੀ ਤੁਹਾਨੂੰ ਜਿਹੜੇ ਐਕਸਰਸਾਈਜ਼ ਹੈ ਉਹ ਪ੍ਰੋਪਰ ਵੇ ਨਾਲ ਕਰਨੀ ਪਏਗੀ ਔਰ ਜਿਹੜਾ ਖਾਣ ਪੀਣ ਦਾ ਪਰਹੇਜ਼ ਹੈ ਉਹ ਤੁਸੀਂ ਤਰੀਕੇ ਨਾਲ ਕਰੋਗੇ ਤੇ ਤੁਹਾਨੂੰ ਕਿਸੇ ਚੀਜ਼ ਦੀ ਨਾ ਇੰਜੈਕਸ਼ਨ ਦੀ ਲੋੜ ਹੈ, ਨਾ ਤੁਹਾਨੂੰ ਆਪਰੇਟ ਦੀ ਲੋੜ ਹੈ।
ਅੱਛਾ, ਕੋਈ ਇੰਜੈਕਸ਼ਨ ਵੀ ਨਹੀਂ ਲਾਇਆ?
ਨਹੀਂ, ਉਹਨਾਂ ਨੇ ਕੋਈ ਇੰਜੈਕਸ਼ਨ ਨਹੀਂ ਲਗਾਇਆ। ਹਾਂਜੀ, ਕੋਈ ਇੰਜੈਕਸ਼ਨ ਨਹੀਂ, ਸਿਰਫ ਮੈਨੂੰ ਮੈਡੀਸਨ ਹੀ ਦਿੱਤੀ ਹੈ। ਮੈਨੂੰ ਮੈਡੀਸਨ ਨਾਲ ਹੀ ਫਰਕ ਪੈ ਗਿਆ।
ਤੇ ਡੀਲਿੰਗ ਕਿਵੇਂ ਲੱਗੀ ਤੁਹਾਨੂੰ ਇੱਥੇ ਦੇ ਸਟਾਫ ਦੀ ਜਾਂ ਸਾਰੇ ਡਾਕਟਰ?
ਦੇਖੋ, ਸਟਾਫ ਦੀ ਡੀਲਿੰਗ ਵਧੀਆ ਹੋਵੇ ਤਾਂ ਤਾਂ ਹੀ ਪੇਸ਼ੈਂਟ ਇੱਥੇ ਟਿਕਦਾ ਹੈ। ਡਾਕਟਰ ਅੱਛੇ ਹੋਣ, ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਅੱਛਾ ਹੋਵੇ ਤਾਂ ਹੀ ਪੇਸ਼ੈਂਟ ਆਉਂਦਾ। ਅੱਧਾ ਠੀਕ ਤੇ ਪੇਸ਼ੈਂਟ ਉਦੋਂ ਹੀ ਹੋ ਜਾਂਦਾ ਜਦੋਂ ਡਾਕਟਰ ਨੇ ਵਧੀਆ ਤਰੀਕੇ ਨਾਲ ਟਰੀਟ ਕਰਦੇ ਨੇ, ਹਨਾ। ਤੇ ਮੈਂ ਉਹਨਾਂ ਦੀ ਟਰੀਟਮੈਂਟ, ਮਤਲਬ ਉਹਨਾਂ ਦੇ ਟਰੀਟ ਕਰਨ ਤੋਂ ਬਹੁਤ ਜ਼ਿਆਦਾ ਮੈਂ ਹੈਪੀ ਸੀਗੀ। ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਮਤਲਬ ਗੱਲਬਾਤ ਕੀਤੀ, ਉਹਨਾਂ ਨੇ ਟਰੀਟਮੈਂਟ ਕੀਤਾ ਮੇਰਾ, ਮੈਨੂੰ ਬਹੁਤ ਜ਼ਿਆਦਾ ਮਤਲਬ ਤਸੱਲੀ ਜਿਹੀ ਹੋ ਗਈ ਕਿ ਹਾਂ ਵੀ ਵਾਕਈ ਹੈ ਚੀਜ਼ ਇੱਥੇ, ਗੱਲਬਾਤ ਹੈਗੀ ਹੈ ਮਤਲਬ।
ਕੋਈ ਸਾਈਡ ਇਫੈਕਟ ਵਗੈਰਾ ਜਾਂ ਕੋਈ ਲੱਗਾ ਹੋਵੇ ਦਵਾਈ ਖਾਧੀ ਜਾਂ ਮੈਨੂੰ ਆਹ ਦਿੱਕਤ ਆਈ, ਇਦਾਂ ਦਾ ਕੁਝ ਤਾਂ?
ਨਹੀਂ, ਦੇਖੋ, ਆਯੁਰਵੈਦਿਕ ਦੇ ਵਿੱਚ ਸਭ ਤੋਂ ਮੇਨ ਇਹੀ ਚੀਜ਼ ਹੁੰਦੀ ਹੈ ਕਿ ਸਾਨੂੰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਅਸੀਂ ਕੋਈ ਹੋਰ ਮੈਡੀਸਨ ਖਾਂਦੇ ਹਾਂ, ਗੋਲੀਆਂ ਖਾਂਦੇ ਹਾਂ, ਕਿਡਨੀ ਤੇ ਇਫੈਕਟ, ਲੀਵਰ ਤੇ ਇਫੈਕਟ ਕਿੰਨਾ ਪੈ ਜਾਂਦਾ। ਇਹਦੀ ਕੋਈ ਇਹ ਵਧੀਆ ਹੈ ਕਿ ਮਤਲਬ ਸਾਨੂੰ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ ਮੈਡੀਸਨ ਦਾ।
ਕਿੰਨੇ ਟਾਈਮ ਦੀ ਤੁਹਾਡਾ ਕੋਰਸ ਰਹਿ ਗਿਆ?
ਮੈਂ ਬਸ ਲਾਸਟ ਵਿਜ਼ਿਟ ਸੀਗੀ ਮੇਰੇ ਪਿਛਲੇ ਹਫਤੇ, ਹੁਣ ਮੈਂ ਪ੍ਰੋਪਰ ਵੇ ਨਾਲ ਠੀਕ ਹੈ। ਬਸ ਮੈਂ ਇੱਕ ਵਾਰੀ ਮੈਡਮ ਨੂੰ ਪੁੱਛਣ ਆਈ ਸੀਗੀ ਕਿ ਮੈਮ, ਅੱਗੇ ਟ੍ਰੀਟਮੈਂਟ ਦੀ ਲੋੜ ਤਾਂ ਨਹੀਂ ਹੈਗੀ? ਮੈਮ ਕਹਿੰਦੇ ਨਹੀਂ, ਓਕੇ ਹੈ। ਮੈਂ ਕਿਹਾ, ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਓਕੇ ਹੋ ਨਾ, ਮਤਲਬ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ? ਮੈਂ ਕਿਹਾ ਨਹੀਂ ਮੈਮ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਕਈ ਵਾਰ ਇਦਾਂ ਹੁੰਦਾ ਨਾ, ਜਦੋਂ ਆਪਾਂ ਡਾਕਟਰ ਕੋਲ ਬਾਰ-ਬਾਰ, ਕਈ ਵੇਲੇ ਆਪਾਂ ਆਪਣੇ ਆਪ ਨੂੰ ਸੈਟੀਸਫਾਈਡ ਕਰਨ ਲਈ ਸਵਾਲ ਪੁੱਛਦੇ ਰਹਿੰਦੇ ਹਨਾ, ਡਾਕਟਰ ਸਾਹਿਬ ਇਦਾਂ ਹੋ ਜਾਊਗਾ ਜਾਂ ਮੈਨੂੰ ਆਹ ਤਾਂ ਨਹੀਂ ਹੋ ਜਾਊਗਾ, ਮੈਂ ਠੀਕ ਹੋ ਜਾਊਂਗੀ, ਹਨਾ? ਇਹ ਇਰੀਟੇਟ ਤਾਂ ਨਹੀਂ ਹੁੰਦੇ ਕਈ ਡਾਕਟਰ ਕੋਲ ਕਿ ਬਾਰ-ਬਾਰ ਇੱਕੋ ਹੀ ਸਵਾਲ ਪੁੱਛਦੇ ਰਹਿੰਦੇ?
ਨਹੀਂ, ਇਹ ਬਿਲਕੁਲ ਇਰੀਟੇਟ ਨਹੀਂ ਹੁੰਦੇ ਆ ਤੇ ਕਹਿੰਦੇ ਸਾਨੂੰ ਅਗਰ ਤੁਹਾਨੂੰ ਕੁਝ ਵੀ ਲੱਗਦਾ ਹੈ ਨਾ ਕਿ ਸਾਨੂੰ ਬਾਰ-ਬਾਰ ਪੁੱਛੋ, ਅਸੀਂ ਕਿਸ ਲਈ ਬੈਠੇ ਹਾਂ? ਤੁਹਾਡੇ ਟ੍ਰੀਟਮੈਂਟ ਲਈ ਬੈਠੇ ਹਾਂ। ਅਗਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਾਨੂੰ ਪੁੱਛੋ। ਜੇ ਤੁਹਾਨੂੰ ਕੋਈ ਵੀ ਦਿੱਕਤ ਹੈ, ਅਸੀਂ ਬੈਠੇ ਹਾਂ, ਅਸੀਂ ਸਾਰਾ ਟ੍ਰੀਟਮੈਂਟ ਦੇਵਾਂਗੇ ਤੁਹਾਨੂੰ। ਮਤਲਬ ਕੋਈ ਇਹਨਾਂ ਨੇ ਇਰੀਟੇਟ ਨਹੀਂ ਹੋਏ ਸਾਡੇ ਤੋਂ। ਸਾਡੀ ਹਰ ਹਰ ਟਾਈਮ ਇਹਨਾਂ ਨੇ ਸਾਡੀ ਗੱਲ ਸੁਣੀ ਹੈ, ਮਤਲਬ ਚਾਹੇ ਸਾਨੂੰ ਘੰਟਾ ਲੱਗੇ, ਚਾਹੇ ਅੱਧਾ ਘੰਟਾ ਲੱਗੇ, ਕਦੀ ਇਹਨਾਂ ਨੇ ਇਹ ਨਹੀਂ ਕਿਹਾ ਵੀ ਜਲਦੀ ਕਰੋ ਜਾਂ ਕੁਝ ਵੀ ਹੈ। ਮਤਲਬ ਇੰਨਾ ਜਲਦਬਾਜ਼ੀ ਨਹੀਂ ਕਰਦੇ, ਕੋਈ ਵੀ ਗੱਲ ਆਰਾਮ ਨਾਲ ਸੁਣਦੇ ਆ ਸਾਡੀ।
10 ਚੋਂ ਕਿੰਨੇ ਨੰਬਰ ਦਊਂ?
10 ਓਵਰ 10।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਮੁੰਡੀਆਂ ਤੋਂ ਆਇਆ ਜੀ।
ਅੱਛਾ ਜੀ, ਕੀ ਦਿੱਕਤ ਸੀਗੀ? ਇੱਧਰ ਨੂੰ ਹੋਇਓ।
ਮੈਨੂੰ ਬੈਕ ਪ੍ਰੋਬਲਮ ਸੀ। ਹਾਂਜੀ ਹਾਂਜੀ।
ਅੱਛਾ ਜੀ, ਬੈਕ ਪ੍ਰੋਬਲਮ ਸੀ। ਠੀਕ ਹੈ, ਕਿੰਨੇ ਦੇਰ ਤੋਂ ਪਰੇਸ਼ਾਨ ਸੀ?
ਇਹ 1.5 ਕੁ ਸਾਲ ਹੋ ਗਿਆ ਇਹ ਲਗਾਤਾਰ ਜੋਬ ਤੇ ਜਾਣਾ ਵੀ ਔਖਾ ਹੋ ਗਿਆ ਇਹ, ਉੱਥੇ ਬੈਠਣਾ ਵੀ ਔਖਾ ਹੋਇਆ ਸੀ।
ਸੀਟਿੰਗ ਜੌਬ ਸੀ?
ਸਿਟਿੰਗ ਜੋਬ ਸੀ, ਪ੍ਰੋਡਕਸ਼ਨ ਇੰਜੀਨੀਅਰ ਦੇ ਸੀ। ਬੈਠਣਾ ਵੀ ਔਖਾ ਹੋਇਆ ਸੀ, ਜਾਣਾ ਬੈਠਣਾ, ਫਿਰ ਖੜਾ ਨਾ ਹੋਣਾ। ਦਵਾਈ ਦੂਈ ਲੈਂਦੇ ਰਹੇ, ਕਦੋਂ ਵੀ ਲੈਂਦੇ ਰਹੇ, ਪਰ ਉਹਦੇ ਨਾਲ ਕੋਈ ਪ੍ਰੋਬਲਮ ਸੋਲਵ ਨਹੀਂ।
ਫਿਰ ਡਾਕਟਰ ਸ਼ਾਰਦਾ ਦਾ ਕਿਵੇਂ ਪਤਾ ਲੱਗਾ?
ਉਹ ਨਾਲ ਦੇ ਮੇਰੇ ਜਿਹੜੇ ਦੋਸਤ ਸੀ, ਉਹਨਾਂ ਨੂੰ ਦੱਸਿਆ ਵੀ ਮੈਡਮ ਸ਼ਾਰਦਾ ਮਾਡਲ ਟਾਊਨ 'ਚ ਹੈਗੇ ਆ, ਉਹਨਾਂ ਕੋਲ ਜਾਓ ਤੁਸੀਂ। ਮੈਂ ਚਲੋ, ਮੇਰਾ ਦੋਸਤ ਮੈਨੂੰ ਇੱਥੇ ਲਿਆਇਆ, ਜਾ ਕੇ ਮੈਡਮ ਨੂੰ ਮਿਲੇ, ਉਹਨਾਂ ਦੱਸਿਆ ਵੀ ਕਿੰਨੇ ਚਿਰ ਦੀ ਪ੍ਰੋਬਲਮ ਆ। ਮੈਂ 1.5 ਕੁ ਸਾਲ ਦੀ ਹੈਗੀ ਆ ਜੀ। ਮੈਂ ਬੈਠਣਾ ਬਹੁਤ ਔਖਾ। ਉਹ ਕਹਿੰਦੇ ਵੀ ਇੱਕ ਰੱਬ ਦਾ ਰੂਪ ਹੁੰਦੇ ਨੇ ਡਾਕਟਰ, ਤੁਸੀਂ ਵਿਸ਼ਵਾਸ ਕਰਦੇ ਹੋ? ਮੈਂ ਕਿਹਾ ਜੀ ਵਿਸ਼ਵਾਸ ਕਰਕੇ ਤੁਹਾਡੇ ਕੋਲੇ ਆਏ ਹੋ। ਤੇ ਉਹਨਾਂ ਮੈਨੂੰ 15 ਕੁ ਦਿਨ ਦੀ ਦਵਾਈ ਦਿੱਤੀ ਤੇ ਕਹਿੰਦੇ ਵੀ ਆ ਲਗਾਤਾਰ ਖਾਓ, 3 ਟਾਈਮ ਖਾਓ।
ਅੱਛਾ ਜੀ,
ਫਿਰ 15 ਦਿਨ ਬਾਅਦ ਫੇਰ ਆਏ, ਫਿਰ ਉਹਨੇ 2 ਟਾਈਮ ਕਰਤੀ ਤੇ ਉਹਨਾਂ ਫਰਕ ਪੈ ਗਿਆ।
ਠੀਕ ਹੈ।
ਜਾਣੀ ਹੁਣ ਕੋਈ ਇੰਨੀ ਪ੍ਰੋਬਲਮ ਨਹੀਂ ਹੈਗੀ। ਵਰਕਸ਼ਾਪ ਦੇ ਵਿੱਚ ਜਾਂਦੇ ਆ, ਗੇੜਾ ਗੂੜਾ ਲਾਉਂਦੇ ਆ।
ਮਤਲਬ ਬਹਿਣ ਉੱਠਣ 'ਚ ਕੋਈ ਦਿੱਕਤ ਨਹੀਂ ਆਉਂਦੀ?
ਹੁਣ ਨਹੀਂ ਆਉਂਦੀ ਜੀ, ਕੋਈ ਦਿੱਕਤ ਨਹੀਂ ਆਉਂਦੀ ਜੀ। ਹਾਂਜੀ।
ਤੇ 15 ਦਿਨ 'ਚ ਆਰਾਮ ਮਹਿਸੂਸ ਹੋਣ ਲੱਗ ਪਿਆ?
ਆਰਾਮ ਆਉਣ ਲੱਗ ਗਿਆ ਜੀ। ਉਹਨਾਂ ਨੇ 15 ਦਿਨ ਦੀ ਹੋਰ ਦੇਤੀ, ਹੋਰ ਦੇਤੀ। ਉਹ ਕਹਿੰਦੇ ਵੀ ਇਹ ਖਾਵੋ, ਫਿਰ ਅੱਗੇ ਆਪਾਂ ਹੋਰ ਦੇਖਾਂਗੇ ਕੋਈ।
ਆ ਕੇ ਫਿਰ ਏਦਾਂ ਡਰਾਇਆ ਤਾਂ ਨਹੀਂ ਕੋਈ ਵੀ ਤੁਹਾਡਾ ਆਪਰੇਸ਼ਨ ਹੋਊਗਾ ਜਾਂ ਆਹ ਹੋ ਗਿਆ, ਤੁਸੀਂ ਠੀਕ ਨਹੀਂ ਹੋ ਸਕਦੇ?
ਨਾ, ਨਹੀਂ ਨਹੀਂ, ਉਹਨਾਂ ਨੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਕਰੀ। ਉਹ ਕਹਿੰਦੇ ਵੀ ਦਵਾਈ ਖਾਓ, ਵਿਸ਼ਵਾਸ ਆ। ਮੈਂ ਕਿਹਾ ਜੀ ਵਿਸ਼ਵਾਸ ਕਰਕੇ ਹੀ ਤੁਹਾਡੇ ਕੋਲੇ ਆਏ ਹਾਂ। ਤੇ ਕੋਈ ਇਹੋ ਜਿਹੀ ਉਹਨਾਂ ਨੇ ਕੋਈ ਆਪਰੇਸ਼ਨ ਦੀ ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ ਮੇਰੇ ਨਾਲ।
ਉਮਰ ਕਿੰਨੀ ਤੁਹਾਡੀ?
ਉਮਰ ਹੈ 55।
ਅੱਛਾ ਜੀ, ਠੀਕ ਹੈ।
ਹਾਂਜੀ।
ਇਸ ਉਮਰ 'ਚ ਕਈ ਵੇਲੇ ਆ ਕੇ ਲੋਕੀ ਇਹ ਲੱਗਦਾ ਕਿ ਯਾਰ ਦਰਦ ਸ਼ੁਰੂ ਹੋ ਗਿਆ, ਇਹ ਸ਼ਾਇਦ ਪਤਾ ਨਹੀਂ ਸਾਰੀ ਉਮਰ ਹੀ ਨਹੀਂ ਹਟਣਾ, ਹਨਾ? ਇਦਾਂ ਹੁੰਦਾ ਕਈ ਵਾਰ ਲੱਗਦਾ ਹੁੰਦਾ ਨਾ?
ਹਾਂਜੀ, ਹੁੰਦਾ ਤਾਂ ਹੈਗਾ, ਬਥੇਰਿਆਂ ਨੇ ਕਿਹਾ ਜੀ ਵੀ ਤੁਸੀਂ ਜੋਬ ਕਰਦੇ, ਜੋਬ ਛੱਡ ਦਿਓ। ਮੈਂ ਕਿਹਾ ਵੀ ਜੋਬ ਸਾਨੂੰ ਛੱਡਣ ਨਹੀਂ ਦਿੰਦੇ, ਮੈਂ ਸੀਨੀਅਰ ਬੰਦਾ, ਮੈਂ ਉੱਥੇ ਵੀ ਛੱਡਣ ਨਹੀਂ ਦਿੰਦੇ, ਫੇਰ ਵੀ ਮੈਂ ਕੀਤੀ ਆ। ਹੁਣ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਗੱਡੀ ਲੈ ਕੇ ਵੀ ਜਾਂਦੇ ਆ, ਮੋਟਰਸਾਈਕਲ ਤੇ ਵੀ ਜਾਂਦੇ ਆ, ਬਾਹਰ ਮਾਰਕੀਟਿੰਗ ਤੇ ਵੀ ਜਾਂਦੇ ਆ, ਕੋਈ ਇਹੋ ਜਿਹੀ ਪ੍ਰੋਬਲਮ ਹੀ ਨਹੀਂ ਆਉਂਦੀ। ਅਸੀਂ ਮੈਡਮ ਦਾ ਇੰਨਾ ਧੰਨਵਾਦ ਕਰਦੇ ਹਾਂ ਕਿ ਨਹੀਂ, ਇੱਕ ਰੱਬ ਦਾ ਰੂਪ ਨੇ ਜੀ ਇਹ।
ਸਟਾਫ ਕਿਵੇਂ ਦਾ ਲੱਗਾ?
ਸਟਾਫ ਇੰਨਾ ਵਧੀਆ ਲੱਗਿਆ, ਇਹਨਾਂ ਡੀਲਿੰਗ ਇੰਨੀ ਵਧੀਆ, ਆਉਣ ਸਾਰ ਪੁੱਛਦੇ ਆ, ਕਿੱਥੋਂ ਆਏ ਹੋ, ਬੈਠੋ, ਪਾਣੀ ਧਾਣੀ ਪੀਓ, ਡਾਕਟਰ ਸਾਹਿਬ ਨੂੰ ਮਿਲਾਉਂਦੇ ਆ, ਕੋਈ ਇਹੋ ਜਿਹੀ ਇਹਨੇ ਵਧੀਆ ਡੀਲਿੰਗ ਆ ਜੀ।
ਠੀਕ ਹੈ ਜੀ।
ਹਾਂਜੀ।
10 ਚੋਂ ਕਿੰਨੇ ਨੰਬਰ ਦਿੰਦੇ ਹੋ?
ਹਾਂਜੀ।
10 ਚੋਂ ਕਿੰਨੇ ਨੰਬਰ ਦੋ?
ਅਸੀਂ ਤਾਂ 10 ਤੋਂ 11 ਦੇਵਾਂਗੇ ਜੀ।
ਅੱਛਾ ਜੀ, 11, ਇੰਨੇ ਮਤਲਬ ਖੁਸ਼ ਹਾਂ ਤੁਸੀਂ?
ਹਾਂਜੀ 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 ਹਾਂਜੀ। ਅਸੀਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਮੈਂ ਕਹਿੰਦਾ ਅਸੀਂ ਪਬਲਿਕ ਨੂੰ ਵੀ ਇਹੀ ਕਹਿੰਦੇ ਹਾਂ, ਜਿਹਨੂੰ ਪੇਨ ਦਰਦ ਹੁੰਦਾ ਕਿਸੇ ਕੋਲ ਨਾ ਜਾਣ, ਸਿੱਧਾ ਇੱਥੇ ਡਾਕਟਰ ਮੈਡਮ ਸ਼ਾਰਦਾ ਕੋਲੇ ਆਉਣ, ਮਾਡਲ ਟਾਊਨ ਆਉਣ, ਬਸ ਠੀਕ ਠਾਕ ਜੀ। ਧੰਨਵਾਦ ਜੀ, ਧੰਨਵਾਦ।
ਕੀ ਦਿੱਕਤ, ਬੈਕ ਪੇਨ?
ਹਾਂ, ਮੇਰੇ ਬੈਕ ਪੇਨ ਦੀ ਸੀਗਾ, ਮੇਰਾ ਨਾ ਐਕਸੀਡੈਂਟ ਹੋ ਗਿਆ ਸੀ ਵੈਸੇ, ਤੇ ਬੜੇ ਡਾਕਟਰਾਂ ਕੋਲ ਧੱਕੇ ਖਾਦੇ ਮੈਂ ਤੇ ਪਰ ਕਿਸੇ ਕੋਲ ਯਾਨੀ ਕਿ ਲੋਟ ਨਹੀਂ ਆਇਆ। 6-7 ਮਹੀਨੇ ਦਾ ਮੈਂ, ਮਹੀਨਾ ਕੁ 2 ਮਹੀਨੇ ਦਾ ਮੈਂ ਬੈੱਡ ਤੋਂ ਨਹੀਂ ਉੱਠਿਆ ਜੀ। ਤੇ ਉਸ ਤੋਂ ਬਾਅਦ ਮੈਂ ਵੀਡੀਓ ਦੇਖ ਕੇ ਹੀ ਆਇਆ ਸੀ ਇਹਨਾਂ ਦੀ।
ਅੱਛਾ, ਵੀਡੀਓ ਦੇਖੀ ਸੀ।
ਵੀਡੀਓ ਦੇਖ ਕੇ ਹੀ ਆਇਆ ਸੀ। ਜਦੋਂ ਮੈਂ ਆ ਕੇ ਇਲਾਜ ਕਰਾਇਆ, ਮੇਰੇ ਖਿਆਲ ਨਾਲ 15 ਕੁ 20 ਦਿਨਾਂ 'ਚ ਮੇਰਾ ਬਿਲਕੁਲ ਸੈੱਟ ਹੋ ਗਿਆ ਜੀ। ਮੇਰਾ ਉੱਦਾਂ ਮੈਂ ਗੱਡੀ ਵੀ ਚਲਾਉਂਦਾ, ਮੇਰਾ ਟੈਕਸੀ ਦਾ ਕੰਮ ਹੈ ਤੇ ਮੇਰਾ ਸੇਲ ਪਰਚੇਜ਼ ਦਾ ਵੀ ਹੈ ਜੀ। ਹੁਣ ਮੈਂ ਆਰਾਮ ਨਾਲ ਜੇ ਦਿੱਲੀ ਤੱਕ ਵੀ ਜਾਣਾ ਹੋਵੇ ਤਾਂ ਕੋਈ ਐਂ ਪਤਾ ਨਹੀਂ ਲੱਗਦਾ ਜੀ, ਐਂ ਲੱਗਦਾ ਜਿਵੇਂ ਜਲੰਧਰ ਅਪ ਡਾਊਨ ਕੀਤਾ ਜੀ।
ਅੱਛਾ, ਪਹਿਲਾਂ ਬੈੱਡ ਤੇ ਸੀ ਤੇ 15 ਦਿਨ ਚ ਆਰਾਮ।
ਹਾਂ, 15 ਦਿਨ ਯਾਨੀ ਕਿ 20 ਕੁ ਦਿਨ ਲਾ ਲਓ, ਯਾਨੀ ਕਿ 3-4 ਖੁਰਾਕਾਂ ਜੀ, ਮੈਨੂੰ ਤੀਜੇ ਚੌਥੇ ਦਿਨ ਫਰਕ ਪੈਣ ਲੱਗ ਗਿਆ ਜੀ। ਤੇ
ਚਮਤਕਾਰ ਨਹੀਂ ਲੱਗਾ ਕੋਈ ਕਿ ਵੀ ਮੈਂ ਕਿੱਥੇ ਬੈੱਡ ਤੇ ਸੀ ਇੱਕਦਮ ਹੀ?
ਮੈਂ ਤਾਂ ਪਹਿਲੇ ਸੋਚਦਾ ਸੀ ਵੀਡੀਓ ਦੇਖੀ ਆ, ਪਤਾ ਨਹੀਂ ਫੇਕ ਨਾ ਹੋਵੇ, ਹਨਾ, ਕਈ ਵਾਰ ਇੱਦਾਂ ਹੁੰਦਾ। ਪਰ ਜਦੋਂ ਮੈਂ ਆ ਕੇ ਜਦੋਂ ਤੀਸਰੇ ਤੋਂ ਚੌਥੇ ਦਿਨ ਜਾ ਕੇ ਫਿਰ ਮੈਨੂੰ ਫਰਕ ਪਿਆ, ਹੁਣ ਬਿਲਕੁਲ ਸਹੀ ਹਾਂ ਮੈਂ। ਤੇ ਮੈਂ ਤਾਂ ਬਹੁਤ ਧੰਨਵਾਦ ਕਰਦਾ ਮੈਡਮ ਦਾ ਕਿ ਆਪਣਾ ਆਡੀਅੰਸ ਨੂੰ ਵੀ ਇਹੀ ਕਹਿਣਾ ਕਿ ਧੱਕੇ ਖਾਣ ਦੀ ਲੋੜ ਨਹੀਂ, ਚੁੱਪ ਕਰਕੇ ਇੱਥੇ ਆਓ, ਡਾਕਟਰ ਨੂੰ ਮਿਲੋ, ਕੋਈ ਵੀ ਪ੍ਰੋਬਲਮ ਹੈ ਤੁਹਾਡੀ ਪ੍ਰੋਬਲਮ ਮੇਰੇ ਹਿਸਾਬ ਨਾਲ 15-20 ਦਿਨਾਂ 'ਚ ਬੰਦਾ ਓਕੇ ਹੋ ਕੇ ਘਰ ਜਾਂਦਾ।
ਜਿਵੇਂ ਤੁਹਾਡਾ ਐਕਸੀਡੈਂਟ ਹੋਇਆ ਸੀ ਤੁਸੀਂ ਦੱਸਿਆ ਹਨਾ, ਤੇ ਕਈ ਵਾਰ ਡਾਕਟਰ ਕਹਿ ਦਿੰਦੇ ਆ ਕਿ ਜਾਂ ਤੁਹਾਨੂੰ ਆਪਰੇਟ ਕਰਨਾ ਪੈਣਾ ਜਾਂ ਤੁਸੀਂ ਸਹੀ ਨਹੀਂ ਹੋ ਸਕਦੇ ਜਾਂ ਲੌਂਗ ਟਾਈਮ ਚੱਲੂਗਾ, ਤੁਸੀਂ ਇੰਨਾ ਟਾਈਮ ਕੋਰਸ ਕਰਨਾ, ਕੁਛ ਇੱਦਾਂ ਦਾ ਤਾਂ ਨਹੀਂ ਕਿਹਾ?
ਹਾਂ, ਮੈਨੂੰ ਬਹੁਤ ਡਾਕਟਰਾਂ ਨੇ ਡਰਾਇਆ ਸੀਗਾ ਜੀ, ਤੁਹਾਡਾ ਆਪਰੇਸ਼ਨ ਹੋਊਗਾ ਜੀ, ਤੁਹਾਨੂੰ ਸਾਲ ਤੁਸੀਂ ਉੱਠ ਨਹੀਂ ਸਕਦੇ। ਫਿਰ ਮੈਂ ਸ਼ੁਕਰ ਹੈ ਚਲੋ ਚਮਤਕਾਰ ਹੋਇਆ ਇੱਕ ਮੇਰੇ ਨਾਲ, ਤਾਂ ਮੈਂ ਵੀਡੀਓ ਦੇਖ ਕੇ ਇੱਥੇ ਆਇਆ ਵਾਂ ਤੇ ਬਹੁਤ ਵਧੀਆ ਮੈਡਮ ਨੇ ਕੋਈ ਮੈਨੂੰ ਆਪਰੇਟ ਨਹੀਂ ਦੱਸਿਆ, ਕੋਈ ਕੁਛ ਨਹੀਂ, ਸਿਰਫ ਦਵਾਈਆਂ ਦਿੱਤੀਆਂ ਔਰ ਹੁਣ ਬਿਲਕੁਲ ਮੈਂ ਸਹੀ ਹਾਂ। ਮੈਂ ਨਾ, ਬਿਲਕੁਲ ਨਹੀਂ, ਬਿਲਕੁਲ ਕੋਈ ਸਾਈਡ ਇਫੈਕਟ ਨਹੀਂ।
ਕੋਈ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਲੱਗਾ?
ਮੈਨੂੰ ਤਾਂ ਸਗੋਂ ਦਵਾਈ ਖਾ ਕੇ ਇੰਨੀ ਐਨਰਜੀ ਆਉਂਦੀ ਸੀ ਕਿ ਵਾਕਈ ਹੁਣ ਮੈਨੂੰ ਕੋਈ ਕਹੂਗਾ ਨਾ ਕਿ ਅਸੀਂ ਜੀ ਸ਼ਿਮਲੇ ਜਾਣਾ 4 ਦਿਨ 5 ਦਿਨ, ਗੱਡੀ ਮੈਂ ਲੈ ਕੇ ਜਾਊਂਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਆਯੁਰਵੈਦਿਕ ਦਵਾਈਆਂ ਤੇ ਲੋਕੀ ਘੱਟ ਹੀ ਯਕੀਨ ਕਰਦੇ ਆ, ਉਹਨਾਂ ਨੂੰ ਲੱਗਦਾ ਹੁੰਦਾ ਜਾਂ ਇਹ ਫਰਾਡ ਹੁੰਦੇ ਆ ਜਾਂ ਉੱਦਾਂ ਹੀ ਗੱਲਾਂ ਗੁੱਲਾਂ ਕਰਕੇ ਸਾਰ ਦਿੰਦੇ।
ਬਸ ਲੋਕਾਂ ਦਾ ਤੁਹਾਨੂੰ ਪਤਾ ਹੀ ਆ, ਲੋਕਾਂ ਨੇ ਤਾਂ ਅੱਜ ਕੱਲ੍ਹ ਉਹ ਤਾਂ ਕਿਸੇ ਨੂੰ ਨਹੀਂ ਛੱਡਿਆ ਜੀ। ਹੁਣ ਜਦੋਂ ਇੱਥੇ ਆਣਗੇ ਫੇਰ ਹੀ ਪਤਾ ਲੱਗਣਾ। ਹੁਣ ਜੇ ਮੈਂ ਆਇਆ ਤਾਂ ਹੀ ਮੈਂ ਬੋਲ ਰਿਹਾ, ਨਹੀਂ ਤੇ ਮੈਨੂੰ ਕੀ ਲੋੜ ਪਈ ਝੂਠ ਬੋਲਣ ਦੀ। ਬਿਲਕੁਲ ਸਹੀ ਆਪਾਂ ਕਿਹਾ, ਮੈਡਮ ਬਹੁਤ ਵਧੀਆ ਗਾਈਡ ਕਰਦੇ ਨੇ, ਇਹਨਾਂ ਦਾ ਸਟਾਫ ਵੀ ਬਹੁਤ ਵਧੀਆ ਜੀ।
ਬਹੁਤ ਯਾਨੀ ਕਿ ਰਿਸਪੈਕਟ ਵੀ ਬਹੁਤ ਕਰਦੇ ਨੇ।
ਮਤਲਬ ਕਈ ਵਾਰ ਇਦਾਂ ਹੁੰਦਾ ਨਾ, ਦਵਾਈ ਖਾਓ ਤੇ ਅਸਰ ਆ, ਜੇ ਛੱਡ ਦੋ ਤਾਂ ਉਹ ਅਸਰ ਘਟ ਜਾਂਦਾ। ਜੇ ਹੁਣ ਤੁਹਾਡਾ ਕੋਰਸ ਆ ਹਨਾ, ਉਸ ਤੋਂ ਬਾਅਦ ਤੁਹਾਨੂੰ ਦਾ ਆਰਾਮ ਰੂਮ ਲੱਗਦਾ, ਤੁਹਾਨੂੰ ਇਦਾਂ ਤਾਂ ਨਹੀਂ ਲੱਗਦਾ ਕਿ ਵੀ ਦਵਾਈ ਤੇ ਹੀ ਸਾਰੀ ਉਮਰ ਡਿਪੈਂਡ ਰਵਾਂਗੇ?
ਨਹੀਂ, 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 ਹੁਣ ਮੇਰੀ ਦਵਾਈ ਚਲੋ ਚੱਲਦੀ ਪਈ ਹੈ, ਪਰ ਕਈ ਵਾਰ ਮੈਂ ਬਾਹਰ ਹੁੰਦਾ, ਹਫਤਾ ਹਫਤਾ ਮੈਂ ਖਾਂਦਾ ਵੀ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਹੁਣ ਮੇਰੇ ਖਿਆਲ ਥੋੜਾ ਕੁ ਟਾਈਮ ਦਵਾਈ ਰਹਿ ਗਈ ਮੇਰੀ। ਕੋਈ ਇੱਦਾਂ ਦੀ ਗੱਲ ਨਹੀਂ, ਮੈਂ ਬਹੁਤ ਵਧੀਆ ਡਾਕਟਰ ਨੇ, ਨਹੀਂ ਤੇ ਇੱਦਾਂ ਆਰਾਮ ਨਾ ਆਉਣਾ ਹੁੰਦਾ ਫਿਰ ਤਾਂ ਉਦੋਂ ਹੀ ਨਾ ਆਉਂਦਾ। ਡਾਕਟਰ ਵਧੀਆ ਨੇ ਤਾਂ ਹੀ ਆਰਾਮ ਆਇਆ ਜੀ। ਡਾਕਟਰ ਕੋਰਸ ਹੁੰਦਾ ਮੇਰੇ ਖਿਆਲ 3 ਕੁ ਮਹੀਨੇ ਦਾ ਸ਼ਾਇਦ ਕੋਰਸ ਆ, ਤੇ ਦਵਾਈ ਮੈਂ ਇੱਕ ਹਫਤਾ ਲਗਾਤਾਰ ਖਾਧੀ ਵੀ ਨਹੀਂ, ਮੈਂ ਬਾਹਰ ਚਲਾ ਗਿਆ ਸੀ, ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਬਹੁਤ ਵਧੀਆ ਡਾਕਟਰ ਹੈ ਇੱਦਾਂ ਦੀ।
ਮਤਲਬ ਸੈਟੀਸਫਾਈਡ ਹੋ ਸਰਵਿਸਿਜ਼ ਤੋਂ?
ਹਾਂ, ਬਹੁਤ ਜ਼ਿਆਦਾ ਮੈਮ, ਬਹੁਤ ਜ਼ਿਆਦਾ, ਬਹੁਤ ਵਧੀਆ ਡਾਕਟਰ।
ਤੇ 10 ਚੋਂ ਕਿੰਨੇ ਨੰਬਰ ਦਿੰਦੇ ਹੋ?
ਮੈਂ ਤਾਂ ਜੇ ਤੁਸੀਂ ਕਹੋ 10 ਤੋਂ 15 ਨੰਬਰ ਦਊਂਗਾ ਮੈਡਮ ਨੂੰ, ਬਹੁਤ ਵਧੀਆ ਨੇ ਐਵੇਂ ਕਹੋ।
ਲੋਕਾਂ ਨੂੰ ਰਿਕਮੈਂਡ ਕਰਦੇ ਹੋ ਕਿ ਆਓ?
ਬਿਲਕੁਲ, ਮੈਂ ਤਾਂ ਤੁਹਾਨੂੰ ਕਿਹਾ ਹੀ ਹੈ, ਮੈਂ ਕਿਹਾ ਆਡੀਅੰਸ ਨੂੰ ਕਿਤੇ ਨਹੀਂ ਜਾਣਾ ਚਾਹੀਦਾ, ਐਵੇਂ ਧੱਕੇ ਨਾ ਖਾਓ ਡਾਕਟਰਾਂ ਦੇ। ਡਾਕਟਰ ਪੈਸੇ ਵੀ ਲੈਂਦੇ ਨੇ, ਉੱਤੋਂ ਤੁਹਾਨੂੰ ਜੇ ਦਵਾਈ ਦੇਣੀ, ਉਹਨਾਂ ਨੇ ਕਹਿਣਾ ਆਪਰੇਟ ਕਰਾ ਲਓ, ਫਲਾਣਾ ਕਰਾ ਲਓ, ਨਾ ਬੜਾ ਕੁਝ ਕਹਿੰਦੇ ਨੇ। ਇੱਥੇ ਆਓ, ਵਧੀਆ ਮੈਡਮ ਗਾਈਡੈਂਸ ਕਰਦੇ ਨੇ ਤੇ ਦਵਾਈ ਦੇ ਨਾਲ ਬੰਦਾ ਬਿਲਕੁਲ ਠੀਕ ਹੋ ਕੇ ਜਾਂਦਾ। ਮੈਂ ਤਾਂ ਇਹੀ ਕਹਿਣਾ ਕਿ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਇੱਥੇ ਡਾਕਟਰ ਨੂੰ ਆਓ, ਇੱਥੋਂ ਮਿਲੋ, ਕੋਈ ਪ੍ਰੋਬਲਮ ਤੁਹਾਡੇ ਹਰ ਪ੍ਰੋਬਲਮ ਦਾ ਸੋਲਵ ਹੋ ਜਾਊ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਮੈਂ ਦੁੱਗਰੀ ਧਾਂਦਾ ਰੋਡ ਤੋਂ ਜੀ।
ਅੱਛਾ ਜੀ, ਕੀ ਦਿੱਕਤ, ਬੈਕ ਪੇਨ?
ਮੈਨੂੰ ਬੈਕ ਪੇਨ ਦੀ ਪ੍ਰੋਬਲਮ ਸੀਗੀ ਜੀ।
ਕਿੰਨੇ ਸਾਲ ਤੋਂ?
ਮੈਂ 2-2.5 ਸਾਲ ਤੋਂ ਸੀਗੀ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕੀ ਕੰਮ ਕਰਦੇ ਹੋ?
ਮੈਂ ਪਹਿਲਾਂ ਸਿਟਿੰਗ ਜੋਬ ਸੀ ਮੇਰੀ, ਹੁਣ ਮੈਂ ਫੀਲਡ ਜੋਬ ਹੈਗੀ ਜੀ।
ਅੱਛਾ ਜੀ, ਠੀਕ ਹੈ। ਤੇ ਫਿਰ ਇੱਥੇ ਡਾਕਟਰ ਸ਼ਾਰਦਾ ਬਾਰੇ ਕਿਵੇਂ ਪਤਾ ਲੱਗਾ?
ਮੇਰੇ ਦੋਸਤ ਦੇ ਮਾਤਾ ਨੂੰ ਹੋਈ ਸੀਗੀ ਬੈਕ ਪੇਨ, ਉਹ ਇੱਥੋਂ ਠੀਕ ਹੋਏ ਸੀਗੇ। ਫਿਰ ਉਹ ਕਹਿੰਦਾ ਤੂੰ ਪਰਮ ਤੂੰ ਇੱਕ ਵਾਰੀ ਉੱਥੇ ਦੇਖ ਕੇ ਦਿਖਾ ਕੇ ਆ।
ਯਕੀਨ ਹੋ ਗਿਆ ਸੀ?
ਹਾਂਜੀ ਹਾਂਜੀ, ਉਹ ਮੇਰਾ ਉਹ ਕੈਨੇਡਾ ਰਹਿੰਦਾ ਮੇਰਾ ਕਜ਼ਨ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਉਹਦੀ ਮੰਮੀ ਠੀਕ ਹੋ ਗਈ ਸੀ। ਮੈਂ ਕਿਹਾ ਬਜ਼ੁਰਗ ਬੰਦਾ ਠੀਕ ਹੋਇਆ, ਮੈਂ ਤਾਂ ਫੇਰ ਜਵਾਨ ਆ। ਹਾਂਜੀ, ਮੈਂ ਦਵਾਈ ਲਿੱਤੀ ਇੱਥੋਂ ਤੇ 15-20 ਦਿਨ ਚ ਕਾਫੀ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਅੱਛਾ, 15 ਦਿਨ, 15-20 ਦਿਨ ਚ?
ਹਾਂਜੀ, ਪਤਾ ਲੱਗਣ ਲੱਗ ਪਿਆ ਕਿ ਸਵੇਰੇ ਜਿਵੇਂ ਉੱਠਿਆ ਨਹੀਂ ਜਾਂਦਾ ਸੀ ਨਾ ਬੈੱਡ ਤੋਂ, ਤੇ ਸਵੇਰੇ ਪੇਨ ਨਹੀਂ ਹੁੰਦੀ, ਘਟ ਗਈ ਸੀ ਕਾਫੀ। ਬਾਕੀ ਮਹੀਨੇ ਬਾਅਦ ਥੋੜ੍ਹਾ ਥੋੜ੍ਹਾ ਫਰਕ ਪੈਣਾ ਸ਼ੁਰੂ ਹੋ ਗਿਆ ਹੋਰ।
ਠੀਕ ਹੈ, ਤੇ ਹੁਣ ਇੱਕਦਮ ਫਿਟ ਐਂਡ ਫਾਈਨ?
ਹਾਂਜੀ ਹਾਂਜੀ ਹਾਂਜੀ, ਬਸ ਲਾਸਟ ਵਾਲੀ ਮੈਡੀਸਿਨ ਲੈਣੀ ਹੁਣ ਇੱਥੋਂ। ਹਾਂਜੀ ਹਾਂਜੀ।
ਕਿੰਨੇ ਟਾਈਮ ਦਾ ਕੋਰਸ ਹੁੰਦਾ?
3 ਮਹੀਨੇ ਦਾ ਕੋਰਸ।
ਅੱਛਾ, 3 ਮਹੀਨੇ ਦਾ ਕੋਰਸ ਆ। ਤੇ ਕੋਈ ਸਾਈਡ ਇਫੈਕਟ ਵਗੈਰਾ ਲੱਗਾ?
ਨਹੀਂ ਨਹੀਂ ਮੈਡਮ ਜੀ, ਬਿਲਕੁਲ ਨੈਚੁਰਲ ਦਵਾਈ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਤੇ ਫਿਰ ਤੁਹਾਨੂੰ ਇਦਾਂ ਤਾਂ ਨਹੀਂ ਲੱਗਾ ਕਿ ਇਹ ਫਰਾਡ ਕਰਦੇ ਆ ਜਾਂ ਇਹਨਾਂ ਨੇ ਵੀ ਦੂਜਿਆਂ ਵਾਂਗੂ ਹੀ ਲਾਰੇ ਲਾ ਦੇਣੇ ਆ?
ਨਹੀਂ, ਮੈਨੂੰ ਪਰ ਮੈਨੂੰ ਯਕੀਨ ਸੀ ਨਾ ਮੇਰੇ ਹੁਣ ਕਜ਼ਨ ਦੀ ਜਿਹੜੀ।
ਅੱਛਾ, ਨਾਲ ਕਿਸੇ ਨੂੰ ਠੀਕ ਹੋਣ ਦੇ ਦੇਖਿਆ ਤਾਂ ਫਿਰ ਲੱਗਾ ਕਿ ਮੈਂ ਵੀ ਠੀਕ ਹੋ ਜਾਊਂਗਾ।
ਕਾਫੀ ਫਿਰ ਮੈਂ ਦੇਖਿਆ ਵਾ, ਕਾਫੀ ਲੋਕੀ ਇੱਥੇ ਆਉਂਦੇ ਨੇ, ਜਿਵੇਂ ਹਰ ਬੰਦਾ ਸੈਟੀਸਫਾਈਡ ਹੀ ਹੈ। ਹਾਂਜੀ ਹਾਂਜੀ।
ਫਿਰ ਡੀਲ ਕਿੱਦਾਂ ਕਰਦੇ, ਵਧੀਆ ਕਰਦੇ ਆ? ਇਦਾਂ ਤਾਂ ਨਹੀਂ ਕਿ ਪੇਸ਼ੈਂਟ ਨੂੰ ਦੇਖ ਕੇ ਚਾਰ ਪੰਜ ਵਾਰੀ ਸਵਾਲ ਪੁੱਛੋ ਖਿੱਝ ਦੁਖ ਜਾਂਦੇ ਆ?
ਨਹੀਂ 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 ਜੀ, ਬਹੁਤ ਵਧੀਆ, ਸਾਰਾ ਸਟਾਫ ਵੀ ਬਹੁਤ ਵਧੀਆ, ਕੋਆਪਰੇਟਿਵ ਸਟਾਫ ਹੈ ਸਾਰਾ।
ਲੋਕਾਂ ਨੂੰ ਰਿਕਮੈਂਡ ਕਰਦੇ ਹੋ ਕਿ ਆਓ?
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਜਿੰਨੇ ਵੀ ਆਪਣੇ ਜਿੰਨੇ ਵੀ ਫਰੈਂਡ ਸਰਕਲ ਵੀ ਹੈ, ਕੋਈ ਰਿਸ਼ਤੇਦਾਰ ਵੀ ਹੈ, ਸਾਨੂੰ ਇਹ ਸਲਾਹ ਦਿੰਦੇ ਕਿ ਇੱਥੇ ਆਓ ਤੁਸੀਂ।
10 ਚੋਂ ਕਿੰਨੇ ਨੰਬਰ ਦੇਣਾ?
10 ਤੋਂ 10 ਹੀ ਹੈ ਜੀ।
ਹਾਂਜੀ।
ਸੋ ਆਪਾਂ ਡਾਕਟਰ ਵੰਦਨਾ ਦੇ ਕੋਲ ਪਹੁੰਚ ਚੁੱਕੇ ਹਾਂ ਤੇ ਅੱਜ ਆਪਾਂ ਉਹਨਾਂ ਤੋਂ ਇਹ ਜਾਣਾਂਗੇ ਕਿ ਜਿਹੜੀ ਬੈਕ ਪੇਨ ਆ, ਯਾਨੀ ਕਿ ਪਿੱਠ ਦੀ ਸਮੱਸਿਆ ਆ, ਉਹ ਕਿਉਂ ਹੁੰਦੀ ਆ, ਕਿਵੇਂ ਹੁੰਦੀ ਆ, ਇਹਦੇ ਕੀ ਆਪਾਂ ਪ੍ਰੀਕਾਸ਼ਨਸ ਕਰ ਸਕਦੇ ਹਾਂ, ਕਿਉਂਕਿ ਲੋਕਾਂ ਨੂੰ ਬਹੁਤ ਦਿੱਕਤ ਹੁੰਦੀ ਹੈ, ਮਰੀਜ਼ਾਂ ਦਾ ਹੜ੍ਹ ਲੱਗਾ ਹੁੰਦਾ ਹੈ ਹਰ ਹਸਪੀਟਲ ਦੇ ਬਾਹਰ। ਤੇ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਦੇ ਅਸੀਂ ਦੇਖਿਆ ਕਿ ਇੰਨੇ ਕੁ ਮਰੀਜ਼ ਸੀਗੇ, ਪਰ ਉਹਨਾਂ ਨੇ ਬਹੁਤ ਸੈਟਿਸਫੈਕਸ਼ਨਸ ਆਨਸਰਸ ਵੀ ਦਿੱਤੇ। ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਖੁਸ਼ ਹਾਂ। ਪਰ ਡਾਕਟਰ ਵੰਦਨਾ ਕੋਲ ਜਾਣਾਂਗੇ ਕਿ ਆਖਰ ਇਹ ਬਿਮਾਰੀ ਸ਼ੁਰੂ ਕਿਉਂ ਹੁੰਦੀ ਹੈ ਤੇ ਇਸ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ। ਮੈਮ, ਜਿਹੜੀ ਬੈਕ ਪੇਨ ਆ ਨਾ, ਇਹ ਬਹੁਤ ਜ਼ਿਆਦਾ ਜਿਹੜੇ ਸਿਟਿੰਗ ਜੌਬ ਖਾਸ ਕਰਕੇ ਕਰਦੇ ਉਹਨਾਂ ਨੂੰ ਬਹੁਤ ਹੁੰਦੀ ਆ, ਹਨਾ? ਕਿਉਂਕਿ ਜੇ ਅਸੀਂ ਕਰੀਏ ਕੋਈ ਬੈਂਕ ਜੌਬ ਕਰਦਾ ਆ ਜਾਂ ਕੋਈ ਵੀ ਹਨਾ ਕਰਦਾ, ਉਹਨੂੰ ਬਹੁਤ ਦਿੱਕਤ ਹੁੰਦੀ ਹੈ। ਇਹਦੀ ਮਤਲਬ ਜੜ੍ਹ ਕੀ ਆ, ਸ਼ੁਰੂ ਕਿਵੇਂ ਹੁੰਦੀ ਹੈ?
ਕਮਰ ਦਾ ਦੇਖੋ, ਬਹੁਤ ਸਾਰੇ ਰੀਜ਼ਨ ਹੁੰਦੇ ਆ ਕਮਰ ਦਰਦ ਹੋਣ ਦੇ, ਲੇਕਿਨ 90% ਜਿਵੇਂ ਆਪਾਂ ਇੱਥੇ ਪੇਸ਼ੈਂਟ ਦੇਖਦੇ ਹਾਂ ਰੋਜ਼, ਤਾਂ ਮੋਸਟਲੀ ਹਿਸਟਰੀ ਹੁੰਦੀ ਹੈ ਕਿ ਕੋਈ ਗਿਰਿਆ ਹੁੰਦਾ ਹੈ ਪਹਿਲਾਂ, ਹੈ ਨਾ, ਕਿਸੇ ਨੂੰ ਕੋਈ ਪੁਰਾਣੀ ਚੋਟ ਲੱਗੀ ਹੁੰਦੀ ਹੈ ਜਾਂ ਕਿਸੇ ਨੇ ਬਹੁਤ ਜ਼ਿਆਦਾ ਭਾਰੀ ਵਜ਼ਨ ਚੱਕਿਆ ਹੁੰਦਾ। ਇਹ ਦੋ ਰੀਜ਼ਨ ਤਾਂ ਮੇਨ ਹੁੰਦੇ ਹੀ ਆ ਕਮਰ ਦੇ। ਬਾਕੀ ਸਿਟਿੰਗ ਦਾ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਅਗਰ ਆਪਾਂ 8-9 ਘੰਟੇ ਲਗਾਤਾਰ ਇੱਕੋ ਹੀ ਪੋਸਚਰ 'ਚ ਬੈਠ ਰਹੇ ਹਾਂ, ਕਿਉਂਕਿ ਕੈਬਿਨਸ ਤੁਹਾਨੂੰ ਪਤਾ ਹੈ ਛੋਟੇ ਛੋਟੇ ਹੁੰਦੇ ਆ, ਵਰਕ ਪਲੇਸ ਆਪਣਾ ਛੋਟਾ ਹੁੰਦਾ ਹੈ, ਜ਼ਿਆਦਾ ਮੂਵਮੈਂਟ ਨਹੀਂ ਕਰ ਸਕਦੇ ਆਪਾਂ, ਤੁਰ ਫਿਰ ਨਹੀਂ ਸਕਦੇ, ਤਾਂ ਲਗਾਤਾਰ ਇੱਕੋ ਹੀ ਪੋਜੀਸ਼ਨ ਦੇ ਵਿੱਚ ਕਮਰ ਦੇ ਸਹਾਰੇ ਅਗਰ ਆਪਾਂ ਬੈਠੇ ਰਹਿੰਦੇ ਹਾਂ, ਕਦੇ ਪਿੱਛੇ ਲੱਤਾਂ ਮੋੜ ਕੇ ਬੈਠਦੇ ਹਾਂ, ਕਈ ਵਾਰ ਆਪਾਂ ਬੈਕ ਦੀ ਸਹਾਰਾ ਨਹੀਂ ਲੈਂਦੇ, ਤਾਂ ਆਪਣੇ ਜਿਹੜੇ ਮਣਕੇ ਹੈਗੇ ਆ ਉਹਨਾਂ ਦੇ ਵਿੱਚੋਂ ਜਗ੍ਹਾ ਘਟਣੀ ਸ਼ੁਰੂ ਹੋ ਜਾਂਦੀ ਹੈ, ਹੈ ਨਾ, ਜਿਵੇਂ ਸਟ੍ਰੇਟ ਹੋਣੀ ਸ਼ੁਰੂ ਹੋ ਜਾਂਦੀ ਹੈ ਰੀੜ੍ਹ ਦੀ ਹੱਡੀ, ਉਹਦੇ ਵਿੱਚੋਂ ਗੈਪ ਘਟਣਾ ਸ਼ੁਰੂ ਹੋ ਜਾਂਦਾ ਹੈ, ਤਾਂ ਉਹਦੇ ਕਰਕੇ ਆਪਾਂ ਨੂੰ ਕਮਰ ਦਰਦ ਦੀ ਦਿੱਕਤ ਜ਼ਿਆਦਾ ਆਉਣੀ ਸ਼ੁਰੂ ਹੋ ਗਈ ਹੈ।
ਤੇ ਫਿਰ ਆਪਾਂ ਕਿਵੇਂ ਪ੍ਰੀਕਾਸ਼ਨਸ ਮਤਲਬ ਕਰ ਸਕਦੇ, ਕਿਵੇਂ ਆਪਾਂ ਇਹਨੂੰ ਦੂਰ ਕਰ ਸਕਦੇ ਹਾਂ?
ਇਹਦੇ ਲਈ ਕਮਰ ਲਈ ਦੇਖੋ ਬਹੁਤ ਅੱਛੀ ਐਕਸਰਸਾਈਜ਼ ਹੈ ਸੈਰ ਕਰਨਾ। ਸਭ ਤੋਂ ਅੱਛਾ ਹੈ ਸੈਰ ਕਰੋ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਸਿਟਿੰਗ ਜੋਬ ਹੈ, ਤੁਸੀਂ 10-10 ਘੰਟੇ ਬਹਿ ਕੇ ਕੰਮ ਕਰਦੇ ਹੋ, ਤਾਂ ਸਵੇਰੇ ਜਾਂ ਸ਼ਾਮ ਨੂੰ ਕਿਸੇ ਵੀ ਟਾਈਮ ਆਪਣੇ ਲਈ 20-25 ਮਿੰਟ ਜ਼ਰੂਰ ਕੱਢਣੇ ਆ ਅਤੇ ਸੈਰ ਜ਼ਰੂਰ ਕਰਨੀ ਹੈ, ਕਿਉਂਕਿ ਜਦੋਂ ਤੁਸੀਂ ਸੈਰ ਕਰਦੇ ਹੋ ਤੁਹਾਡਾ ਬਲੱਡ ਸਰਕੂਲੇਸ਼ਨ ਚੱਲਦਾ ਹੈ, ਤੁਹਾਡੀ ਲੱਤਾਂ ਨੂੰ ਸਟਰੈਂਥਨਿੰਗ ਮਿਲਦੀ ਹੈਗੀ ਹੈ।
ਅਤੇ ਫਿਰ ਇਹਦੇ ਵਿੱਚ ਮਤਲਬ ਕਿੰਨੇ ਏਜ ਦੇ ਲੋਕ ਹੁੰਦੇ ਨੇ, ਮਤਲਬ ਏਜ ਗੈਪ ਵੀ ਕੋਈ ਫੈਕਟਰ ਹੁੰਦਾ ਜਾਂ ਫਿਰ ਹਰ ਏਜ ਨੂੰ ਇਫੈਕਟ ਕਰਦੀ ਹੈ ਇਹ?
ਦੇਖੋ, ਯੰਗ ਏਜ ਦੇ ਵਿੱਚ ਅਗਰ ਗੱਲ ਕਰੀਏ ਤਾਂ ਉਹ ਸਿਟਿੰਗ ਪੋਸਚਰ ਕਰਕੇ ਪ੍ਰੋਬਲਮ ਆਉਂਦੀ ਹੈ, ਕੋਈ ਗਿਰ ਗਿਆ ਉਹਦੇ ਕਰਕੇ ਪ੍ਰੋਬਲਮ ਆ ਗਈ, ਜਾਂ ਕੋਈ ਵਜ਼ਨ ਚੱਕ ਰਿਹਾ ਵਾ ਜਿਮ ਦੇ ਵਿੱਚ, ਜਿਵੇਂ ਬੱਚੇ ਚੱਕਦੇ ਅੱਜ ਕੱਲ੍ਹ, ਤਾਂ ਉਹਨਾਂ ਨੂੰ ਹੋ ਸਕਦੀ ਹੈ। ਬਟ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਜਾਂਦੀ ਹੈ, ਆਪਾਂ 60 ਸਾਲ ਦੇ ਹੋ ਗਏ, 65 ਸਾਲ ਦੇ ਹੋ ਗਏ, ਤਾਂ ਉਸ ਉਮਰ ਦੇ ਵਿੱਚ ਤਾਂ ਆਪਣੀ ਹੱਡੀਆਂ ਵੈਸੇ ਹੀ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀਆਂ। ਹੁਣ ਜੋ ਕੋਈ ਫੀਮੇਲਸ ਨੇ ਜਿਨ੍ਹਾਂ ਨੂੰ 45 ਤੋਂ ਬਾਅਦ ਪੀਰੀਅਡਸ ਬੰਦ ਹੋ ਜਾਂਦੇ ਆ, ਤਾਂ ਉਹਨਾਂ ਨੂੰ ਮੀਨੋਪੌਜ਼ ਤੋਂ ਬਾਅਦ ਕਮਰ ਦਰਦ ਹੋਣੀ ਸ਼ੁਰੂ ਹੋ ਜਾਂਦੀ ਆ। ਕਿਸੇ ਫੀਮੇਲ ਨੂੰ ਲਕੋਰੀਆ ਦੀ ਪ੍ਰੋਬਲਮ ਹੈ, ਵਾਈਟ ਡਿਸਚਾਰਜ ਹੁੰਦਾ, ਉਹਦੇ ਨਾਲ ਵੀ ਉਹਨੂੰ ਕਮਰ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹਦੇ ਕਿਸੇ ਵੀ ਏਜ ਦੇ ਵਿੱਚ ਕਮਰ ਆਪਾਂ ਨੂੰ ਪਰੇਸ਼ਾਨ ਕਰ ਸਕਦੀ ਹੈ।
ਫਿਰ ਇਹਦੇ ਵਿੱਚ ਕੀ ਡਾਈਟ ਪਲਾਨ ਹੋਣਾ ਚਾਹੀਦਾ? ਮਤਲਬ ਇੱਕ ਡਾਈਟ ਵੀ ਬਹੁਤ ਇਫੈਕਟ ਕਰਦੀ ਹੈ ਆਪਣੀ, ਤੇ ਦੂਸਰਾ ਫਿਰ ਜਦੋਂ ਕਈ ਸਿਟਿੰਗ ਜੌਬ ਕਰਦੇ ਨੇ ਉਹਨਾਂ ਨੂੰ ਰਿਕਮੈਂਡ ਕੀ ਕਰਦੇ ਹੋ ਕਿ ਜਦੋਂ ਤੁਸੀਂ ਥੋੜ੍ਹਾ ਜ਼ਿਆਦਾ ਲੌਂਗ ਟਾਈਮ ਤੁਸੀਂ ਸਿਟਿੰਗ ਕਰ ਲਿਆ, ਕੰਮ ਕਰ ਲਿਆ, ਥੋੜ੍ਹਾ ਵਿੱਚ ਵਿੱਚ ਵਾਕ ਕਰਦੇ ਰਹਿਣਾ ਚਾਹੀਦਾ ਸਮਥਿੰਗ?
ਜੀ ਬਿਲਕੁਲ। ਡਾਈਟ ਦਾ ਦੇਖੋ ਹਰ ਇੱਕ ਚੀਜ਼ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਰੋਲ ਹੈ, ਔਰ ਖਾਸ ਕਰ ਅਗਰ ਤੁਸੀਂ ਆਯੁਰਵੈਦਿਕ ਟਰੀਟਮੈਂਟ ਲੈਣਾ ਤਾਂ ਤੁਹਾਨੂੰ ਪਰਹੇਜ਼ ਤਾਂ ਕਰਨਾ ਪਏਗਾ, ਕਿਉਂਕਿ ਆਪਾਂ ਦਿੰਦੇ ਹਾਂ ਵਾਈ ਨੂੰ ਕੰਟਰੋਲ ਕਰਨ ਦੀ ਦਵਾਈ। ਆਪਣੇ ਸਰੀਰ ਦੇ ਵਿੱਚ ਵਾਤ ਵਧੂਗੀ ਤਾਂ ਆਪਾਂ ਨੂੰ ਪੇਨਸ ਹੋਣਗੀਆਂ, ਬਟ ਅਗਰ ਆਪਾਂ ਉਹੀ ਚੀਜ਼ਾਂ ਖਾਈ ਜਾਵਾਂਗੇ ਤਾਂ ਫਿਰ ਦਵਾਈ ਖਾਣ ਦਾ ਕੋਈ ਬੈਨੀਫਿਟ ਨਹੀਂ ਹੁੰਦਾ ਹੈਗਾ।
ਔਰ ਜਿਵੇਂ ਸਿਟਿੰਗ ਜੋਬ ਦੀ ਤੁਸੀਂ ਗੱਲ ਕਰਦੇ ਹੋ, ਤਾਂ ਜਿਹੜੇ ਲਗਾਤਾਰ ਬੈਠਦੇ ਆ, ਤਾਂ ਉਹਨਾਂ ਨੂੰ ਆਪਾਂ ਇਹੀ ਐਡਵਾਈਸ ਕਰਦੇ ਹਾਂ ਕਿ ਤੁਸੀਂ ਇੱਕ ਅੱਧੇ ਘੰਟੇ ਬਾਅਦ ਜ਼ਰੂਰ ਉੱਠ ਕੇ ਗੇੜਾ ਕੱਢਣਾ ਹੈ। ਜੋ ਲੌਂਗ ਡਰਾਈਵਸ ਕਰਦੇ ਨੇ, ਲਗਾਤਾਰ ਬੈਠਣ ਦਾ ਕੰਮ ਹੈ, ਜਿਵੇਂ ਡਰਾਈਵਰਸ ਵਗੈਰਾ ਹੁੰਦੇ ਆ, ਉਹਨਾਂ ਨੂੰ ਵੀ ਅਕਸਰ ਬੈਕ ਪੇਨ ਰਹਿੰਦਾ, ਤਾਂ ਉਹਨਾਂ ਲਈ ਵੀ ਆਪਾਂ ਇਹੀ ਐਡਵਾਈਸ ਕਰਦੇ ਹਾਂ ਕਿ ਇੱਕ ਡੇਢ ਘੰਟੇ ਬਾਅਦ ਤੁਸੀਂ ਉੱਠ ਕੇ ਖੜ੍ਹੇ ਹੋ ਕੇ ਇੱਕ ਵਾਰ ਚੱਲਣਾ ਹੈ। ਥੋੜ੍ਹਾ ਜਿਹਾ ਵੀ ਚੱਲੋਗੇ ਤਾਂ ਤੁਹਾਡਾ ਬਲੱਡ ਸਰਕੂਲੇਸ਼ਨ ਠੀਕ ਹੋ ਜਾਂਦਾ, ਤੁਹਾਨੂੰ ਇੰਨਾ ਸਟ੍ਰੈਸ ਨਹੀਂ ਪੈਂਦਾ ਹੈਗਾ ਲੈਗਸ ਦੇ ਵਿੱਚ।
ਤੇ ਜਿਹੜੇ ਤੁਹਾਡੇ ਕੋਲ ਮਰੀਜ਼ ਆਉਂਦੇ ਆ, ਹਨਾ, ਤੇ ਉਹਨਾਂ ਨੂੰ ਫਿਰ ਤੁਸੀਂ ਕੋਈ ਆਪਰੇਟ ਸੁਜੈਸਟ ਕਰਦੇ ਹੋ ਜਾਂ ਫਿਰ ਇਹ ਵੀ ਦਵਾਈਆਂ ਦੇ ਨਾਲ ਹੀ ਸਹੀ ਹੁੰਦਾ?
ਨਹੀਂ, ਕਮਰ ਦੇ ਲਈ ਤਾਂ ਅਸੀਂ ਬਿਲਕੁਲ ਵੀ ਆਪਰੇਸ਼ਨ ਐਡਵਾਈਜ਼ ਨਹੀਂ ਕਰਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਆਪਣੀ ਕਮਰ ਦੇ ਮਣਕੇ ਹੈ, ਆਪਣੀ ਜੋ ਸਪਾਈਨਲ ਕੋਰਡ ਹੈ, ਉਹ ਆਪਣੇ ਬ੍ਰੇਨ ਨਾਲ ਜੁੜੀ ਹੁੰਦੀ ਹੈ। ਕਈ ਵਾਰ ਪੇਸ਼ੈਂਟ ਆਪਰੇਸ਼ਨ ਕਰਾ ਲੈਂਦਾ ਹੈ, ਤਾਂ ਕਈ ਵਾਰ ਕੋਈ ਗਲਤੀ ਨਾਲ ਨਸ ਦਬ ਜੇ ਤਾਂ ਲੱਤਾਂ ਖੜ੍ਹ ਜਾਂਦੀਆਂ ਪੇਸ਼ੈਂਟ ਦੀਆਂ, ਉਹਨਾਂ ਨੂੰ ਜੋ ਹੈ ਪੈਰਾਲਾਈਸਿਸ ਟਾਈਪ ਹੋ ਜਾਂਦਾ ਹੈ। ਸਾਡੇ ਕੋਲ ਪੇਸ਼ੈਂਟਸ ਇੱਥੇ ਆਉਂਦੇ ਆ ਜੋ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਦਰਦ ਨਾਲ ਜੂਝਦੇ ਰਹਿੰਦੇ ਹੈਗੇ ਆ।
ਤੇ ਫਿਰ ਕਿਵੇਂ ਉਹਨਾਂ ਦਾ ਮਤਲਬ ਕੋਰਸ ਹੁੰਦਾ, ਜਿਹੜੀ ਤੁਸੀਂ ਮੈਡੀਸਨ ਦਿੰਦੇ ਹੋ ਕਿਸ ਰਿਗਾਰਡਿੰਗ ਹੁੰਦਾ?
ਜੀ ਦੇਖੋ, ਅਗਰ ਇਹੀ ਆਪਾਂ ਜਿਵੇਂ ਗੋਡਿਆਂ ਦੀ ਗੱਲ ਕਰਦੇ ਹਾਂ, ਇੱਦਾਂ ਹੀ ਕਮਰ ਦੀ ਹੁੰਦੀ ਹੈ। ਅਗਰ ਕਮਰ ਦੇ ਵਿੱਚੋਂ ਗਰੀਸ ਘਟ ਰਹੀ ਹੈ, ਅਗਰ ਆਪਣੀ ਏਜ 60 ਪਲੱਸ ਹੈਗੀ ਆ, ਤਾਂ ਅਗਰ ਆਪਣੀ ਆਸਟੀਓਆਰਥਰਾਈਟਿਸ ਅਗਰ ਆਪਾਂ ਨੂੰ ਸਪਾਈਨ ਦੇ ਵਿੱਚ ਹੋ ਗਿਆ, ਤਾਂ ਉਹਦੇ ਲਈ ਆਪਾਂ ਗਰੀਸ ਦੀ ਦਵਾਈ ਸ਼ੁਰੂ ਕਰਦੇ ਹਾਂ। ਅਗਰ ਕੋਈ ਮਣਕਾ ਦਬਿਆ ਹੋਇਆ, ਕੋਈ ਨਸ ਦਬ ਰਹੀ ਹੈ, ਜਿਹਦੇ ਕਰਕੇ ਬਲੱਡ ਸਰਕੂਲੇਸ਼ਨ ਪੈਰਾਂ ਤੱਕ ਨਹੀਂ ਆ ਰਿਹਾ, ਪੈਰ ਸੌਂਈ ਜਾਂਦੇ ਆ, ਤਾਂ ਉਹਦੇ ਲਈ ਪਹਿਲਾਂ ਆਪਾਂ ਨਸਾਂ ਨੂੰ ਚਲਾਉਂਦੇ ਹਾਂ ਇੱਕ ਵਾਰੀ, ਤਾਂ ਕਿ ਬਲੱਡ ਸਰਕੂਲੇਸ਼ਨ ਪੇਸ਼ੈਂਟ ਦਾ ਚੱਲੇ। ਤਾਂ ਇਹਦੇ ਲਈ ਵੀ ਆਪਾਂ ਸੇਕ ਦੱਸਦੇ ਹਾਂ, ਸੇਕ ਕਰਨਾ ਹੁੰਦਾ, ਪਰਹੇਜ਼ ਕਰਨਾ ਹੁੰਦਾ, ਜ਼ਿਆਦਾ ਝੁੱਕ ਕੇ ਕੰਮ ਨਹੀਂ ਕਰਨਾ, ਵਜ਼ਨ ਨਹੀਂ ਚੱਕਣਾ, ਇਹ ਕਮਰ ਲਈ ਕੁਛ ਹਦਾਇਤਾਂ ਹੁੰਦੀਆਂ ਨੇ ਨਾਲ।
ਪਰ ਇੱਕ ਸਵਾਲ ਇਹ ਹੈ ਕਿ ਲੋਕ ਜ਼ਿਆਦਾ ਬਾਹਰ ਦੇਖੇ ਨੇ, ਚਾਹੇ ਉਹ ਗਠੀਏ ਦੀ ਗੱਲ ਕਰ ਲਓ, ਚਾਹੇ ਬੈਕ ਪੇਨ ਕਰ ਲਓ ਜਾਂ ਕੋਈ ਵੀ ਬਿਮਾਰੀ ਹੈ, ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਹੀ ਕਿਉਂ ਆਉਂਦੇ ਆ ਲੋਕ? ਇੱਕ ਤਾਂ ਚਲੋ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਆਪਰੇਟ ਨਹੀਂ ਦੱਸਦੇ, ਅਸੀਂ ਸਿੱਧਾ ਮੈਡੀਸਨ ਦਿੰਦੇ ਹਾਂ, ਸਾਡਾ ਇਫੈਕਟ ਕਰਦਾ, ਪਰ ਲੋਕ ਇੰਨਾ ਕੁ ਵਿਸ਼ਵਾਸ ਕਿਵੇਂ ਕਰ ਲੈਂਦੇ ਆ? ਕੋਈ ਸੀਕ੍ਰੇਸੀ ਆ ਤੁਹਾਡੀ, ਕੋਈ ਜਾਦੂ ਟੋਣਾ ਕਰਦੇ ਹੋ?
ਇੱਦਾਂ ਦਾ ਕੁਛ ਨਹੀਂ ਹੈਗਾ। ਹੁਣ ਸਾਡੇ ਕੋਲੇ ਜੋ ਪੇਸ਼ੈਂਟਸ ਆਉਂਦੇ ਆ, ਉਹ ਸਾਨੂੰ ਪੁੱਛ ਕੇ ਜਾਂਦੇ ਆ ਜੀ ਸਾਡੇ ਦੇ ਘਰ ਦੇ ਕੋਲੇ ਉਹਦਾ ਰਹਿੰਦਾ, ਉਹਦੇ ਗੋਡੇ ਬਹੁਤ ਖਰਾਬ ਹੈ, ਸਾਡੇ ਰਿਸ਼ਤੇਦਾਰ ਹੈਗੇ ਆ, ਉਹਦੀ ਕਮਰ ਦੁਖਦੀ ਹੈ। ਤਾਂ ਅਸੀਂ ਇਹੀ ਕਹਿੰਦੇ ਆ ਕਿ ਅਗਰ ਤੁਹਾਨੂੰ ਫਰਕ ਲੱਗਿਆ, ਤੁਸੀਂ ਆਪਣੇ ਰਿਸ਼ਤੇਦਾਰ ਨੂੰ ਜ਼ਰੂਰ ਲੈ ਕੇ ਆਇਓ। ਤਾਂ ਇੱਦਾਂ ਹੀ ਲੋਕੀ ਸੁਣ ਸੁਣ ਕੇ ਇੱਕ ਦੂਜੇ ਤੋਂ ਸਾਡੇ ਕੋਲੇ ਬਹੁਤ ਆਉਂਦੇ ਆ। ਜਿਹਨੂੰ ਫਰਕ ਲੱਗਦਾ ਉਹ ਚਾਹੁੰਦਾ ਕਿ ਦੂਸਰਾ ਬੰਦਾ ਵੀ ਠੀਕ ਹੋਵੇ। ਤਾਂ ਇੱਦਾਂ ਹੀ ਸਾਡੇ ਕੋਲੇ ਮਤਲਬ ਅਸੀਂ ਪੁੱਛਦੇ ਹਾਂ ਸਾਰੇ ਪੇਸ਼ੈਂਟਸ ਨੂੰ ਕਿ ਤੁਸੀਂ ਸਾਡੇ ਹਸਪੀਟਲ ਬਾਰੇ ਕਿਵੇਂ ਪਤਾ ਲੱਗਿਆ ਤੁਹਾਨੂੰ, ਕਿੱਦਾਂ ਆਏ? ਤਾਂ ਮੋਸਟਲੀ ਸਾਰੇ ਇਹੀ ਕਹਿੰਦੇ, ਸਾਨੂੰ ਸਾਡੇ ਰਿਸ਼ਤੇਦਾਰ ਨੇ ਦੱਸਿਆ ਸੀਗਾ, ਉਹਨੇ ਇੱਥੋਂ ਦਵਾਈ ਖਾਧੀ ਆ, ਉਹਨੂੰ ਫਰਕ ਹੈ। ਅਸੀਂ ਰੋਜ਼ ਇਹ ਨੋਟ ਡਾਊਨ ਕਰਦੇ ਹਾਂ ਚੀਜ਼ਾਂ।
ਇੱਕ ਹੋਰ ਸਵਾਲ ਹੈ ਮੈਮ, ਜਿਵੇਂ ਹੋਰ ਹੋਸਪਿਟਲਸ ਆਪਾਂ ਵਿਜ਼ਿਟ ਕਰਦੇ ਰਹਿੰਦੇ ਹਾਂ, ਅਸੀਂ ਦੇਖਦੇ ਹਾਂ ਉੱਥੇ ਦੇ ਹਾਲਾਤ ਐਵੇਂ ਹੁੰਦੇ ਆ, ਜੇ ਪੇਸ਼ੈਂਟਸ ਨਾ 2 ਤੋਂ 4 ਵਾਰੀ ਕੁਐਸਚਨ ਪੁੱਛ ਲਵੇ ਜਾਂ ਉਹ ਆਪਣੇ ਮਨ ਨੂੰ ਸੈਟਿਸਫਾਈਡ ਕਰਨ ਲਈ ਕੋਈ ਚੀਜ਼ ਪੁੱਛਦਾ ਹੈ, ਹਨਾ, ਤੇ ਡਾਕਟਰ ਕਈ ਵਾਰ ਖਿਝ ਜਾਂਦੇ ਨੇ, ਰੂਡਨੈਸ ਹੁੰਦੀ ਹੈ। ਤੁਹਾਡੇ ਮਤਲਬ ਇੱਥੇ ਕਲੀਨਿਕ ਦੇ ਵਿੱਚ ਕੀ ਖਾਸੀਅਤ ਹੈ, ਤੁਸੀਂ ਆਪਣੇ ਪੇਸ਼ੈਂਟਸ ਨੂੰ ਕਿਵੇਂ ਜਿਹੜਾ ਡੀਲ ਕਰਦੇ ਹੋ?
ਜੀ ਦੇਖੋ, ਅਸੀਂ ਤਾਂ ਇਹੀ ਕਰਦੇ ਹਾਂ, ਸਭ ਤੋਂ ਪਹਿਲਾਂ ਪੇਸ਼ੈਂਟ ਨੂੰ ਉਹਦੀ MRI ਦੀ ਰਿਪੋਰਟ ਹੀ ਸਮਝਾਈ ਦੀ ਹੈ, ਕਿਉਂਕਿ ਪੇਸ਼ੈਂਟ ਨੂੰ ਪਤਾ ਹੀ ਨਹੀਂ ਹੁੰਦਾ ਮੈਨੂੰ ਦਿੱਕਤ ਕੀ ਹੈ। ਅਸੀਂ ਕਲੀਅਰਲੀ ਵਿਜ਼ੀਬਲ ਐਕਸਰੇ ਲਗਾ ਕੇ ਉਹਦੀ MRI ਦੀ ਫਿਲਮ ਲਗਾ ਕੇ ਉਹਨੂੰ ਸਮਝਾਉਂਦੇ ਹਾਂ ਕਿ ਤੁਹਾਨੂੰ ਇੱਥੇ ਦਿੱਕਤ ਹੈ, ਤੁਹਾਡਾ ਆਹ ਮਣਕਾ ਦਬਿਆ ਹੋਇਆ, ਤੁਹਾਡੀ ਇੱਦਾਂ ਰੀੜ੍ਹ ਦੀ ਹੱਡੀ ਸਿੱਧੀ ਹੋ ਗਈ ਹੈ। ਉਹਨੂੰ ਸਾਰਾ ਸਮਝਾਈਦਾ ਹੈ, ਉਹਨੂੰ ਪੋਜ਼ੀਟਿਵਿਟੀ ਦਈਦੀ ਹੈ ਕਿ ਤੁਸੀਂ ਆਪਰੇਸ਼ਨ ਨਹੀਂ ਕਰਾਉਣਾ ਹੈਗਾ, ਤੁਸੀਂ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਜਾਓਗੇ, ਬਸ ਸਾਡੇ ਅਕੋਰਡਿੰਗ ਚੱਲਿਓ ਤੁਸੀਂ।
ਫਿਰ ਬਿਲਕੁਲ ਠੀਕ ਹੋ ਜਾਂਦਾ ਹੈ ਪੇਸ਼ੈਂਟ। ਔਰ ਅਸੀਂ ਕੋਈ ਵੀ ਰੂਡਨੈਸ ਨਾਲ ਪੇਸ਼ੈਂਟ ਨਾਲ ਗੱਲ ਨਹੀਂ ਕਰਦੇ, ਕਿਉਂਕਿ ਅਗਰ ਪੇਸ਼ੈਂਟ ਨੂੰ ਸੈਟੀਸਫਾਈ ਨਹੀਂ ਕਰਾਂਗੇ, ਉਹ ਠੀਕ ਹੀ ਨਹੀਂ ਹੋਣਾ, ਕਿਉਂਕਿ ਜਦ ਤੱਕ ਪੇਸ਼ੈਂਟ ਪੋਜ਼ੀਟਿਵ ਨਹੀਂ ਹੋਏਗਾ, ਦਵਾਈ ਅਸਰ ਹੀ ਨਹੀਂ ਕਰਨੀ ਹੈਗੀ ਉਹਨੂੰ।
ਤੇ ਫਿਰ ਹੁਣ ਲੋਕ ਕਿੱਥੇ ਆਉਣ, ਕਿੰਨੇ ਵਜੇ ਆਉਣ, ਕੀ ਐਡਰੈਸ ਹੈ, ਇੱਕ ਵਾਰ ਲੋਕਾਂ ਨੂੰ ਜ਼ਰੂਰ ਦੱਸ ਦਿਓ। ਤੇ ਨਾਲ ਹੀ ਨਾਲ ਇਹ ਵੀ ਜ਼ਰੂਰ ਲੋਕਾਂ ਨੂੰ ਦੱਸੋ ਕਿ ਬਿਨਾਂ ਆਪਰੇਟ ਅਸੀਂ ਤੁਹਾਡਾ ਇਲਾਜ ਕਰਾਂਗੇ, ਕਿਉਂਕਿ ਲੋਕ ਡਰਦੇ ਮਾਰੇ ਘਰਾਂ ਚੋਂ ਨਿਕਲਦੇ ਹੀ ਨਹੀਂ ਹੈਗੇ ਆ। ਤੇ ਤੁਸੀਂ ਜ਼ਰੂਰ ਦੱਸੋ ਕਿ ਲੋਕ ਡਾਕਟਰ ਸ਼ਾਰਦਾ ਆਯੁਰਵੈਦਿਕ ਕਲੀਨਿਕ ਪਹੁੰਚਣ ਤਾਂ ਦੇਰੀ ਨਾ ਕਰਨ, ਇੱਕ ਵਾਰ ਐਡਰੈਸ ਜ਼ਰੂਰ ਦੱਸੋ।
ਜੀ, ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕਮਰ ਦਰਦ ਰਹਿੰਦੀ ਹੈ, ਚਾਹੇ ਡਿੱਗਣ ਕਰਕੇ ਹੋਈ ਹੈ ਜਾਂ ਫ੍ਰੈਕਚਰ ਹੀ ਹੋ ਗਿਆ ਕਮਰ ਦੇ ਵਿੱਚ, ਤਾਂ ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਗੋਡਿਆਂ 'ਚ ਦਰਦ ਰਹਿੰਦੀ ਹੈ, ਜਿੰਨਾ ਮਰਜ਼ੀ ਪੁਰਾਣਾ ਗੋਡਿਆਂ ਦਾ ਦਰਦ ਹੋਵੇ, ਆਪਾਂ ਉਹਨੂੰ ਠੀਕ ਕਰਦੇ ਹਾਂ। ਗਠੀਏ ਦੀ ਅਗਰ ਕੋਈ ਸ਼ਿਕਾਇਤ ਹੈ, ਆਪਾਂ ਉਹਨੂੰ ਵੀ ਜੜ੍ਹ ਤੋਂ ਠੀਕ ਕਰਦੇ ਹਾਂ। ਤਾਂ ਤੁਸੀਂ ਸਾਡੇ ਹਸਪੀਟਲ ਡਾਕਟਰ ਸ਼ਾਰਦਾ ਆਯੁਰਵੇਦਾ ਵਿੱਚ ਵਿਜ਼ਿਟ ਕਰ ਸਕਦੇ ਹੋ। ਸਾਡੀ 9 ਬ੍ਰਾਂਚਾਂ ਹੈਗੀਆਂ ਨੇ ਪੰਜਾਬ ਦੇ ਵਿੱਚ ਵੀ ਔਰ ਸਾਡੀ ਰਾਜਸਥਾਨ ਦੇ ਵਿੱਚ ਵੀ ਬ੍ਰਾਂਚਾਂ ਹੈਗੀਆਂ ਨੇ। ਲੁਧਿਆਣੇ, ਮੋਹਾਲੀ, ਮੁਕਤਸਰ, ਬਠਿੰਡਾ, ਇਹ 4 ਬ੍ਰਾਂਚਿਸ ਪੰਜਾਬ ਤੋਂ ਨੇ। ਤੁਸੀਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 6:30 ਵਜੇ ਤੱਕ ਜਦੋਂ ਮਰਜ਼ੀ ਸਾਡੇ ਕੋਲੇ ਵਿਜ਼ਿਟ ਕਰ ਸਕਦੇ ਹੋ। ਸਾਰੇ ਦਿਨ ਅਸੀਂ ਹੁੰਨੇ ਆ, ਮੰਡੇ ਟੂ ਸੰਡੇ ਅਸੀਂ ਸਾਰਾ ਟਾਈਮ ਇੱਥੇ ਹੀ ਹੁੰਨੇ ਆ।
ਸੋ ਲੋ ਜੀ, ਆਪਾਂ ਲੋਕਾਂ ਨਾਲ ਗੱਲਬਾਤ ਤਾਂ ਕਰ ਲਈ ਹੈ, ਜਿਹੜੇ ਮਰੀਜ਼ ਇੱਥੇ ਆਏ ਨੇ, ਜਿਨ੍ਹਾਂ ਦੀਆਂ ਬਿਮਾਰੀਆਂ ਦੂਰ ਹੋਈਆਂ ਨੇ। ਉਹਨਾਂ ਨੇ ਆਪਣੀ ਜ਼ੁਬਾਨੀ ਦੱਸ ਦਿੱਤਾ ਹੈ ਕਿ ਸਾਡਾ ਜਿਹੜਾ ਬੈਕ ਪੇਨ ਆ ਉਹ ਜੜ੍ਹ ਤੋਂ ਖਤਮ ਹੋਇਆ, ਯਾਨੀ ਕਿ ਜੇ ਅਸੀਂ ਲੰਬੇ ਸਮੇਂ ਤੋਂ ਪਰੇਸ਼ਾਨ ਸੀ ਤੇ ਸਾਡਾ ਇੱਥੇ 2-3 ਮਹੀਨਿਆਂ ਦੇ ਅੰਦਰ ਅੰਦਰ ਸਾਡਾ ਜਿਹੜਾ ਬੈਕ ਪੇਨ ਆ ਉਹ ਦੂਰ ਹੋ ਗਿਆ। ਲੋਕ ਇੰਨਾ ਕੁ ਖੁਸ਼ ਹੋਏ ਨੇ ਕਿ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਤਾਂ ਲੋਕਾਂ ਨੂੰ ਵੀ ਦੱਸਦੇ ਹਾਂ ਕਿ ਤੁਸੀਂ ਇੱਥੇ ਆਓ। ਕਈਆਂ ਨੇ ਐਡ ਦੇਖੀ, ਕਈਆਂ ਦੇ ਦੋਸਤਾਂ ਮਿੱਤਰਾਂ ਨੇ ਜਿਹੜੀ ਐਡ ਦਿੱਤੀ, ਉਹਨਾਂ ਨੂੰ ਦੱਸਿਆ ਕਿ ਤੁਸੀਂ ਜਾਓ। ਤਾਂ ਲੋਕ ਕਈ ਵਾਰ ਘੱਟ ਆਯੁਰਵੈਦਿਕ ਦਵਾਈਆਂ ਤੇ ਯਕੀਨ ਕਰਦੇ ਨੇ, ਪਰ ਇੱਥੇ ਤਾਂ ਲੋਕਾਂ ਦੀ ਭੀੜ ਲੱਗੀ ਹੋਈ ਹੈ, ਹੜ੍ਹ ਆਇਆ ਹੋਇਆ ਲੋਕਾਂ ਦਾ, ਤੇ ਲੋਕ ਜਿਹੜੇ ਨੇ ਇੱਕ ਤੋਂ ਬਾਅਦ ਇੱਕ ਆ ਰਹੇ ਨੇ ਕਿਉਂਕਿ ਖੁਸ਼ੀ ਬਹੁਤ ਨੇ, ਰਿਜ਼ਲਟ ਮਿਲ ਰਿਹਾ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਵੀ ਜਿਹੜਾ ਬੈਕ ਪੇਨ ਹੈ, ਜਿਹੜਾ ਪਿੱਠ ਦਾ ਦਰਦ ਹੈ ਦੂਰ ਹੋਵੇ, ਤਾਂ ਤੁਸੀਂ ਸਮਾਂ ਵੇਸਟ ਨਾ ਕਰੋ ਤੇ ਜਲਦ ਤੁਸੀਂ ਸ਼ਾਰਦਾ ਆਯੁਰਵੈਦਿਕ ਸੈਂਟਰ ਪਹੁੰਚੋ। ਲੁਧਿਆਣਾ ਦੇ ਵਿੱਚ ਇਹਨਾਂ ਦਾ ਸੈਂਟਰ ਹੈ, ਕਲੀਨਿਕ ਹੈ, ਤੇ ਇੱਥੇ ਆ ਕੇ ਤੁਹਾਨੂੰ 101% ਰਿਜ਼ਲਟ ਮਿਲੇਗਾ, ਨਿਰਾਸ਼ ਨਹੀਂ ਹੋਵੋਗੇ। ਤਾਂ ਸਮਾਂ ਵੇਸਟ ਨਾ ਕਰੋ, ਜਲਦ ਤੋਂ ਜਲਦ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਪਹੁੰਚੋ।